ਗੁਰਦੀਪ ਬਾਠ ਨੇ ਜੋ ਕੀਤਾ ਨਾ, ਉਹਦੇ ਨਾਲ ਲੋਕਾਂ ਦਾ ਇੱਕ ਦੂਜੇ ਤੋਂ ਵਿਸ਼ਵਾਸ ਉੱਠ ਜੂ। ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਉਦੋਂ ਵੀ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ ਫੇਕ ਆਈਡੀਆਂ ਚਲਾ ਕੇ। ਇਹ ਤਾਂ ਕਹਿੰਦਾ ਕਿ ਰਾਜਨੀਤੀ ਤਾਂ ਬਹੁਤ ਛੋਟੀ ਗੱਲ ਹੈਗੀ, ਮੈਂ ਪਬਲਿਕ ਲਾਈਫ ਤੋਂ ਰਿਜ਼ਾਈਨ ਕਰੂੰਗਾ। ਜੇ ਇਹਦੇ ਬਾਰੇ ਬੋਲਤਾ ਨਾ, ਇੱਕ ਗੱਲ ਮੈਂ ਬੋਲਤੀ, ਜੇ ਮੇਰੀ ਇੱਕ ਵਾਰ ਜ਼ਬਾਨ ਖੁੱਲ ਗਈ, ਆਪਦੇ ਘਰੇ ਵੜਨ ਜੋਗਾ ਨਹੀਂ ਰਹਿਣਾ, ਬਾਹਰ ਇਹਨੂੰ ਕਿਸੇ ਨੇ ਘਰੇ ਨਹੀਂ ਵੜਨਾ ਆਪਦੇ। ਜਿਹੜੇ ਕਾਗਜ਼ ਨੇ ਉਹ ਲੈ ਕੇ ਆਉਂਗਾ, ਸਕਰੀਨਸ਼ਾਟ ਲੈ ਕੇ ਆਊਂ, ਵੀਡੀਓ ਲੈ ਕੇ ਆਊਂ, ਲੋਕਾਂ ਨੂੰ ਇਹਦੇ ਕਿਰਦਾਰ ਦਾ ਵੀ ਪਤਾ ਲੱਗ ਜੂ, ਲੋਕਾਂ ਨੂੰ ਹਸਨ ਬਾਰੇ ਵੀ ਪਤਾ ਲੱਗ ਜੂ ਵੀ ਹਸਨ ਦਾ ਕੀ ਕਿਰਦਾਰ ਆ। ਇਹ ਜ਼ਿੰਦਗੀ ਦੇ ਵਿੱਚ ਮੈਂ ਕਦੇ ਸੋਚਿਆ ਨਹੀਂ ਸੀ ਮੈਂ ਕਦੇ ਇਹੋ ਜਿਹੀ ਇੰਟਰਵਿਊ ਕਰੂੰਗਾ। ਹੁਣ ਮੈਂ ਤੁਹਾਨੂੰ ਹੋਰ ਗੱਲ ਕਹਿਣਾਗਾ, ਇਹ ਮੈਂ ਗੱਲ ਕਹਿਣੀ ਨਹੀਂ ਚਾਹੁੰਦਾ ਸੀਗਾ। ਜੇ ਹਸਨ ਬੇਈਮਾਨ ਹੈਗਾ, ਜੇ ਮੀਤ ਬੇਈਮਾਨ ਹੈਗਾ, ਤੂੰ ਮੈਨੂੰ ਦੱਸ ਵੀ ਜਦੋਂ ਤੂੰ ਹਸਨ ਬਾਰੇ ਬੋਲਿਆ, ਫਿਰ ਤੂੰ ਅਗਲੇ ਦਿਨ ਫੋਨ ਕਰਕੇ ਹਸਨ ਤੋਂ ਮਾਫੀ ਨਹੀਂ ਮੰਗੀ? ਮੈਨੂੰ ਐ ਪਤਾ ਵੀ ਮੀਤ ਬੇਈਮਾਨ ਨਹੀਂ, ਉਹ 'ਚ ਹੋਰ ਸੌ ਘਾਟਾਂ ਨੇ। ਮੀਤ ਨੂੰ ਐ ਪਤਾ ਵੀ ਹਸਨ ਬੇਈਮਾਨ ਨਹੀਂ, ਇਹ 'ਚ ਹੋਰ ਸੌ ਘਾਟਾਂ ਨੇ। ਮੈਂ ਇਹਦੇ ਬਾਰੇ ਬੋਲਣਾ ਨਹੀਂ ਚਾਹੁੰਦਾ, ਮੈਂ ਬੋਲ ਸਕਦਾ ਬਹੁਤ ਕੁਝ। ਮੈਨੂੰ ਹਜੇ ਵੀ ਆਇਆ ਮੈਂ ਆਪਦੇ ਆਪ ਤੇ ਕੰਟਰੋਲ ਕਰਕੇ ਰੱਖਾਂ, ਸਮਾਂ ਆਉਣ ਤੇ ਜੇ ਹਟੇ ਨਾ ਇਹ, ਫਿਰ ਮੈਨੂੰ ਬੋਲਣਾ ਵੀ ਪਊਗਾ। ਤੂੰ ਮੇਰੇ ਕਾਗਜ਼ ਲਿਆ ਜਿਹਦੇ ਵਿੱਚ ਮੇਰੀ ਬੇਈਮਾਨੀ ਸਾਬਤ ਹੁੰਦੀ ਹੈਗੀ, ਮੈਂ ਤੇਰੇ ਚਿੱਠੇ ਲੈ ਕੇ ਆਉਣਾਗਾ ਜਿਹਦੇ ਵਿੱਚ ਤੇਰੇ ਕਿਰਦਾਰ ਦਾ ਪਤਾ ਲੱਗਦਾ ਲੋਕਾਂ ਨੂੰ। ਜਦੋਂ ਗੁਰਮੇਲ ਸਿੰਘ ਘਰਾਚੋਂ ਨੂੰ ਪਾਰਟੀ ਨੇ ਟਿਕਟ ਦਿੱਤੀ ਹੈਗੀ ਤਾਂ ਇਹ ਮੀਟਰ ਮੀਟਰ ਦੀਆਂ ਗਾਲਾਂ ਮੁੱਖ ਮੰਤਰੀ ਸਾਹਿਬ ਨੂੰ ਦਿੰਦਾ ਸੀ।
ਹਸਨ ਬਾਈ ਜੀ, ਤੁਹਾਡੇ ਤੇ ਜੋ ਹੁਣ ਜਿਮਨੀ ਚੋਣਾਂ ਬਰਨਾਲਾ ਹਲਕੇ ਤੋਂ ਹੋ ਰਹੀਆਂ ਨੇ, ਤੁਹਾਡੇ ਹੀ ਨੇੜਲੇ ਸਾਥੀ ਮਿੱਤਰ ਰਹੇ, ਤੁਹਾਡੇ ਨਾਲ ਹੀ ਇੱਥੋਂ ਜਿਮਨੀ ਚੋਣ ਦੀ ਟਿਕਟ ਲੈਣ ਦੇ ਦਾਅਵੇਦਾਰ ਔਰ aamaadmiparty ਦੇ ਸੱਤ ਵਰ੍ਹੇ ਲਗਾਤਾਰ ਪ੍ਰਧਾਨ ਰਹੇ, ਜ਼ਿਲ੍ਹਾ ਪ੍ਰਧਾਨ ਤੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਰਹੇ, ਉਹ ਸ਼ੇਰੋ ਸ਼ਾਇਰੀ ਅੰਦਾਜ਼ ਦੇ ਉਹ ਹੁਣ ਅੱਗੇ ਨਿਕਲ ਚੁੱਕੇ ਆ, ਤੁਹਾਡੇ ਪਰਿਵਾਰ ਤੇ ਜਾਂ ਤੁਹਾਡੇ ਕਿਰਦਾਰ ਤੇ ਉਹ ਉਂਗਲ ਉਠਾ ਰਹੇ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੈਂ ਇਸ ਗੱਲ ਦੇ ਉੱਤੇ ਸੋਚਿਆ ਸੀਗਾ ਵੀ ਨਹੀਂ ਬੋਲੂੰਗਾ। ਗੁਰਦੀਪ ਬਾਠ ਸੱਤ ਸਾਲਾਂ ਤੋਂ ਅਸੀਂ ਇਕੱਠੇ ਕੰਮ ਕਰ ਰਹੇ ਹਾਂ। ਮੈਂ ਦੋ ਹਜ਼ਾਰ ਚੌਦਾਂ ਤੋਂ ਪਾਰਟੀ ਦੇ ਨਾਲ ਜੁੜਿਆ ਹੋਇਆ। ਦੋ ਗੁਰਦੀਪ ਬਾਠ ਦੋ ਹਜ਼ਾਰ ਅਠਾਰਾਂ ਚ ਆਇਆ ਤੇ ਆਉਣ ਸਾਰ ਇਹਨੂੰ ਜ਼ਿਲ੍ਹਾ ਪ੍ਰਧਾਨ ਲਾਤਾ ਸੀਗਾ। ਸੱਤ ਸਾਲ ਜਿਹੜੇ ਲੋਕਾਂ ਨਾਲ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ, ਅੱਜ ਸਿਰਫ ਤੁਹਾਨੂੰ ਟਿਕਟ ਨਹੀਂ ਪਾਰਟੀ ਨੇ ਦਿੱਤੀ ਤਾਂ ਯਾਰ ਤੁਹਾਡੇ ਤੁਹਾਡਾ ਉਹਨਾਂ ਪ੍ਰਤੀ ਇਹ ਰਵੱਈਆ ਗਾ? ਤੁਸੀਂ ਤੁਹਾਡੀ ਸੋਚ ਉਹਨਾਂ ਪ੍ਰਤੀ ਇਹ ਆ?
ਗੁਰਦੀਪ ਬਾਠ ਨੇ ਜੋ ਕੀਤਾ ਨਾ, ਉਹਦੇ ਨਾਲ ਲੋਕਾਂ ਦਾ ਇੱਕ ਦੂਜੇ ਤੋਂ ਵਿਸ਼ਵਾਸ ਉੱਠ ਜੂ। ਜਦੋਂ ਆਪਾਂ ਇਕੱਠੇ ਹੋ ਕੇ ਕੰਮ ਕਰਦੇ ਆਂਗੇ, ਅੱਜ ਤੋਂ ਤਿੰਨ ਮਹੀਨੇ ਪਹਿਲਾਂ ਤਾਂ ਯਾਰ ਉਹ ਮੀਤ ਹੇਅਰ ਵਾਸਤੇ ਵੋਟਾਂ ਮੰਗ ਰਿਹਾ ਸੀਗਾ ਜਿਮਨੀ ਚੋਣ ਦੇ ਵਿੱਚ। ਅੱਜ ਤੋਂ ਤਿੰਨ ਮਹੀਨੇ ਪਹਿਲਾਂ ਤਾਂ ਉਹ ਕਹਿ ਰਿਹਾ ਸੀਗਾ ਮੀਤ ਹੇਅਰ ਨੇ ਤਿੰਨ ਸੌ ਕਰੋੜ ਰੁਪਇਆ ਜ਼ਿਲ੍ਹੇ ਵਾਸਤੇ ਨਹਿਰੀ ਪਾਣੀਆਂ ਵਾਸਤੇ ਲੈ ਕੇ ਆਂਦਾ, ਜਿੱਥੇ ਪੰਜਾਹ ਪੰਜਾਹ ਸਾਲ ਤੱਕ ਪਹਿਲਾਂ ਪਾਣੀ, ਪੰਜਾਹ ਪੰਜਾਹ ਸਾਲਾਂ ਬਾਅਦ ਪਹਿਲੀ ਵਾਰੀ ਖੇਤਾਂ ਦੇ ਵਿੱਚ ਪਾਣੀ ਪਹੁੰਚਿਆ, ਇਹ ਆਪਦੇ ਸਪੀਚਾਂ 'ਚ ਕਹਿ ਰਿਹਾ ਸੀਗਾ। ਅੱਜ ਤੋਂ ਤਿੰਨ ਮਹੀਨੇ ਪਹਿਲਾਂ ਤਾਂ ਉਹ ਕਹਿ ਰਿਹਾ ਸੀਗਾ ਵੀ ਬਰਨਾਲੇ ਵਾਸਤੇ ਜਿੰਨੀ ਗ੍ਰਾਂਟ ਮੀਤ ਹੇਅਰ ਲਿਆਇਆ, ਅੱਜ ਤੋਂ ਪਹਿਲਾਂ ਕਦੇ ਕੋਈ ਆਈ ਨਹੀਂ ਹੈਗੀ ਗ੍ਰਾਂਟ। ਅੱਜ ਉਹ ਬੇਈਮਾਨ ਦੱਸੀ ਜਾਂਦਾ ਗਾ ਯਾਰ ਸਾਨੂੰ ਯਾਰ। ਮਤਲਬ ਮੈਂ ਇਹ ਗੱਲ ਹਸਨ ਬਾਰੇ ਤੁਸੀਂ ਪੂਰੇ ਬਰਨਾਲੇ ਦੇ ਵਿੱਚੋਂ ਪਤਾ ਕਰ ਸਕਦੇ ਹੋ। ਪ- ਮੇਰੀ ਪੰਦਰਾਂ ਸਾਲਾਂ ਦੀ ਪਬਲਿਕ ਲਾਈਫ ਆ। ਦੋ ਹਜ਼ਾਰ ਦਸ ਦੇ ਵਿੱਚ ਮੈਂ ਨੌਕਰੀ ਤੇ ਲੱਗ ਗਿਆ ਸੀਗਾ। ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਤੱਕ ਮੈਂ ਜਿਹੜੀ ਚੀਜ਼ ਕਮਾਈ ਆ ਉਹ ਇਮਾਨਦਾਰੀ ਸੀਗੀ। ਤੇ ਇਹਨੇ ਸਿਰਫ ਕਿਉਂ ਵੀ ਇਹਨੂੰ ਲੱਗਿਆ ਵੀ ਕੋਈ ਦਾਅਵੇਦਾਰੀ ਨਾ ਮੇਰੇ ਬਰਾਬਰ ਪੇਸ਼ ਕਰ ਦੇ। ਇਹ ਪਹਿਲੀ ਦਫਾ ਨਹੀਂ, ਇਹਨੇ ਅੱਜ ਤੋਂ ਸਾਲ ਪਹਿਲਾਂ ਵੀ ਇਹ ਕੀਤਾ ਸੀਗਾ। ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਉਦੋਂ ਵੀ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ ਫੇਕ ਆਈਡੀਆਂ ਚਲਾ ਕੇ। ਜਦੋਂ ਫੇਕ ਆਈਡੀਆਂ ਦਾ ਮੈਨੂੰ ਪਤਾ ਲੱਗ ਗਿਆ, ਜਦੋਂ ਮੈਂ ਕਢਾ ਲੀਆਂ, ਮੈਨੂੰ ਏਡੀਜੀਪੀ ਸਾਹਿਬ ਨੇ ਸਾਡੇ ਇੰਟੈਲੀਜੈਂਸ ਦੇ ਨੇ, ਉਹਨਾਂ ਨੇ ਦੱਸਿਆ, ਕਹਿੰਦੇ ਯਾਰ ਆਹ ਤੁਹਾਡੇ ਬੰਦੇ ਫੇਕ ਆਈਡੀਆਂ ਚਲਾਈ ਜਾਂਦੇ ਨੇਗੇ। ਪਰ ਅਸੀਂ, ਤੁਸੀਂ ਕਿਸੇ ਨੇ ਸੁਣਿਆ ਨਹੀਂ ਹੋਣਾ ਉਸ ਗੱਲ ਬਾਰੇ, ਅਸੀਂ ਬਿਲਕੁਲ ਸਬਰ ਦੀ ਘੁੱਟ ਭਰ ਕੇ ਉਹ ਗੱਲ ਬੰਦ ਕਰਤੀ। ਤੇ ਅੱਜ ਅੱਜ ਫੇਰ ਉਹੀ ਇਹ ਕਿਰਦਾਰ ਕੁਸ਼ੀ ਕਰਨ ਲੱਗਿਆ ਯਾਰ। ਹਸਨ ਨੇ ਅੱਜ ਤੱਕ, ਮੈਂ ਇਹਨੂੰ ਚੈਲੰਜ ਕਰਦਾ ਵੀ ਜੇ ਹਸਨ ਨੇ ਕਿਸੇ ਤੋਂ ਇੱਕ ਰੁਪਈਆ ਮੰਗਿਆ ਹੋਵੇ, ਇੱਕ ਰੁਪਈਆ ਕਿਸੇ ਅਫਸਰ ਨੂੰ ਦੇਣ ਨੂੰ ਕਿਹਾ ਹੋਵੇ, ਜਾਂ ਹਸਨ ਨੇ ਕਿਸੇ ਤੋਂ ਚਾਹ ਦਾ ਕੱਪ ਵੀ ਪੀਤਾ ਹੋਵੇ ਅੱਜ ਤੱਕ ਕੰਮ ਕਰਾਉਣ ਦੇ ਬਦਲੇ ਨਾ, ਇਹ ਤਾਂ ਕਹਿੰਦਾ ਕਿ ਰਾਜਨੀਤੀ ਤਾਂ ਬਹੁਤ ਛੋਟੀ ਗੱਲ ਹੈਗੀ, ਮੈਂ ਪਬਲਿਕ ਲਾਈਫ ਤੋਂ ਰਿਜ਼ਾਈਨ ਕਰੂੰਗਾ, ਪਬਲਿਕ ਲਾਈਫ ਤੋਂ ਰਿਜ਼ਾਈਨ ਕਰੂੰਗਾ ਤੇ ਮੈਂ ਲੋਕਾਂ ਦੇ ਵਿੱਚ ਬਰਨਾਲੇ ਦੇ ਵਿੱਚ ਮੁੜ ਕੇ ਨਹੀਂ ਆਵਾਂਗਾ। ਤੇ ਜੇ ਮੈਂ ਇਹਦੇ ਕਿਰਦਾਰ ਬਾਰੇ ਤੁਹਾਨੂੰ ਦੱਸਾਂ ਤਾਂ ਤੁਸੀਂ ਹੈਰਾਨ ਰਹਿ ਜਾਓਗੇ। ਮਤਲਬ ਮੈਂ ਇਹ ਗੱਲਾਂ ਬੋਲਣੀਆਂ ਨਹੀਂ ਚਾਹੁੰਦਾ ਸੀ, ਬਿਲੋ ਦਾ ਬੈਲਟ ਮੈਂ ਹਿੱਟ ਨਹੀਂ ਕਰਨਾ ਚਾਹੁੰਦਾ ਸੀ, ਪਰ ਸਾਡੇ ਕੋਲ ਤਾਂ ਯਾਰ ਇੱਕੋ ਹੀ ਚੀਜ਼ ਸੀ, ਇਮਾਨਦਾਰੀ। ਤੁਸੀਂ ਉਹਦੇ ਤੇ ਅਟੈਕ ਕਰਨ ਲੱਗੇ, ਪੂਰੇ ਪੰਜਾਬ ਦੇ ਵਿੱਚ ਤੁਸੀਂ ਚਲਾਤਾ ਸਾਨੂੰ ਬੇਈਮਾਨ ਘੋਸ਼ਿਤ ਕਰਤਾ ਯਾਰ। ਜੇ ਇਹਦੇ ਬਾਰੇ ਬੋਲਤਾ ਨਾ, ਇੱਕ ਗੱਲ ਮੈਂ ਬੋਲਤੀ, ਜੇ ਮੇਰੀ ਇੱਕ ਵਾਰ ਜ਼ੁਬਾਨ ਖੁੱਲ ਗਈ, ਆਪਦੇ ਘਰੇ ਵੜਨ ਜੋਗਾ ਨਹੀਂ ਰਹਿਣਾ, ਬਾਹਰ ਇਹਨੂੰ ਕਿਸੇ ਨੇ ਘਰੇ ਨਹੀਂ ਵੜਨਾ ਆਪਦੇ।
ਉਹ ਸਰ ਆਪਦੇ ਚੋਣ ਪ੍ਰਚਾਰ ਦੇ ਵਿੱਚ ਲਗਾਤਾਰ ਸੋਡੇ ਤੇ ਨਿਸ਼ਾਨਾ ਬਿੰਨ ਰਿਹਾ। ਸੋਡੇ ਮੋਢੇ ਤੇ ਧਰ ਕੇ ਉਹ ਐਮ ਐਲ ਏ ਤੋਂ ਬਣੇ ਕੈਬਨਿਟ ਮੰਤਰੀ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਤੇ ਵੀ ਇਹ ਨਿਸ਼ਾਨਾ ਲਾ ਰਿਹਾ ਵੀ ਨਗਰ ਕੌਂਸਲ ਦੇ ਵਿੱਚ ਜੋ ਉਸ ਟਾਈਮ ਦੇ ਉਹਨਾਂ ਦੇ ਓ ਐਸ ਡੀ ਰਹੇ ਹਸਨ ਬਾਈ ਨੇ ਕੁਰਸੀ ਡਾਹੀ ਸੀ, ਉਹ ਉੱਥੇ ਠੇਕੇਦਾਰਾਂ ਤੋਂ ਕਮਿਸ਼ਨ ਦੇ ਰੂਪ ਦੇ ਵਿੱਚ ਸਿੱਧੀ ਸਿੱਧੀ ਰਿਸ਼ਵਤ ਲੈ ਰਹੇ ਸੀ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਕੁਰਸੀ ਤਾਂ ਉਹਦੀ ਵੀ ਡੀਸੀ ਦੇ ਕੋਲੇ ਡਹੀ ਸੀ। ਕੁਰਸੀ ਡਹਿਣਾ ਕੀ ਹੁੰਦਾ ਯਾਰ? ਤੁਸੀਂ ਪ- ਦਫ਼ਤਰ ਖੋਲ੍ਹਦੇ ਹੋ ਕੋਈ, ਤੁਸੀਂ ਕੋਈ ਆਪਦਾ ਕਿਤੇ ਬੈਠਦੇ ਹੋ, ਤੁਹਾਡੇ ਕੋਲੇ ਪੰਜ ਪੰਜ ਚਾਰ ਚਾਰ ਸੌ ਲੋਕ, ਮੇਰੇ ਕੋਲੇ ਦਿਨ ਦੀ ਮੇਰੀ ਪਬਲਿਕ ਡੀਲਿੰਗ ਸੀਗੀ, ਤੁਹਾਡੇ ਕੋਲੇ ਆ ਕੇ ਬਹਿੰਦੇ ਨੇ, ਤੁਹਾਡੇ ਤੋਂ ਕੰਮ ਕਰਾਉਂਦੇ ਨੇਗੇ। ਉਹ ਕੁਰਸੀ ਡਾਹੁਣਾ ਹੋ ਗਿਆ ਕੋਈ ਯਾਰ? ਉਹ ਕਮਿਸ਼ਨ ਲੈਣ ਵਾਸਤੇ ਹੀ ਹੁੰਦਾ ਸਾਰਾ ਕੁਝ ਯਾਰ ਜ਼ਿੰਦਗੀ ਦੇ ਵਿੱਚ।
ਮੈਂ ਜਦੋਂ ਦਾ ਡੇਢ ਸਾਲ ਪਹਿਲਾਂ ਮੈਂ ਮਿਊਨਿਸਪਲ ਕਮੇਟੀ ਦੇ ਨਾਲ ਇੱਕ ਕੋਠੀ ਖਾਲੀ ਪਈ ਸੀਗੀ, ਉੱਥੇ ਦਫ਼ਤਰ ਬਣਾਇਆ, ਪੂਰਾ ਜ਼ਿਲ੍ਹਾ ਉੱਥੇ ਆਉਂਦਾ ਸੀ। ਉਹ ਕਿਉਂ ਬਣਾਈ? ਕਿਉਂਕਿ ਸ਼ਹਿਰ ਦੇ ਵਿੱਚੋਂ ਮੰਗ ਉੱਠੀ ਸੀ। ਸਾਡਾ ਜਿਹੜਾ ਦਫ਼ਤਰ ਸੀਗਾ ਉਹ ਪਰੇ ਲੱਖੀ ਕਲੋਨੀ ਵੱਲ ਸੀਗਾ। ਉਹ ਕਹਿੰਦੇ ਸੀਗੇ ਜੀ ਇੱਕ ਦਫ਼ਤਰ ਸ਼ਹਿਰ ਦੇ ਵਿੱਚ ਬਣਾ ਲਓ, ਅਸੀਂ ਦੁਕਾਨਾਂ ਛੱਡ ਕੇ ਸਾਨੂੰ ਆਉਣਾ ਪੈਂਦਾ, ਛੋਟੇ ਜਿਹੜੇ ਕੰਮ ਹੁੰਦੇ ਨੇ ਸਾਡੇ ਮੌਕੇ ਤੇ ਹੋ ਜਾਇਆ ਕਰਨਗੇ। ਮੈਂ ਉੱਥੇ ਬੈਠਿਆ ਤੇ ਇਹ ਕਹਿੰਦਾ ਹੈਗਾ ਨਾ ਕਮਿਸ਼ਨ ਦੀ ਤਾਂ ਗੱਲ ਦੂਰ ਦੀ ਹੈਗੀ, ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਉਹਦਾ ਜ਼ਿੰਦਗੀ ਦੇ ਵਿੱਚ ਇਹ ਸਹੁੰ ਖਾਧੀ ਹੋਈ ਆ, ਜਿੱਦੇ ਹਰਾਮ ਦਾ ਪੈਸਾ ਲੈ ਕੇ ਘਰੇ ਵੜ ਕੇ ਨੀਂਦ ਆ ਗਈ ਨਾ, ਉਹਦੇ ਅਸੀਂ ਖਤਮ ਹੋ ਜਾਂਗੇ। ਇਹ ਵਿਚਾਰਧਾਰਾ ਹੈਗੀ ਸਾਡੀ। ਇਹ ਤਾਂ ਗੱਲਾਂ ਕਰਦਾ, ਪਰ ਮੈਂ ਇਹਨੂੰ ਚੈਲੰਜ ਕਰਦਾਗਾ। ਮਿਊਨਿਸਪਲ ਕਮੇਟੀ ਦੀ ਮੇਰੀ ਡੇਢ ਸਾਲ ਦੀ ਜਿਹੜੀ ਕਾਰਗੁਜ਼ਾਰੀ ਹੈਗੀ, ਜੇ ਉੱਥੇ ਮੈਂ ਬੈਠਾ ਸੀਗਾ, ਤੇ ਇਹਦੀ ਪਲੈਨਿੰਗ ਬੋਰਡ ਦੀ ਕਾਰਗੁਜ਼ਾਰੀ ਹੈ ਜਿਹੜੀ, ਉਹਦੇ ਤੇ ਵੀ ਇਹ ਡਿਬੇਟ ਕਰ ਲਿਆ ਨਹੀਂ। ਤੇ ਮੈਂ ਆਪਦੀ ਹਰੇਕ ਸਪੀਚ ਦੇ ਵਿੱਚ ਮੈਂ ਆਪਦੀ ਸਪੀਚ ਦੇ ਵਿੱਚ ਇਹ ਤਾਂ ਹੁੰਦਾ ਨਾ, ਇੱਕ ਤਾਂ ਲੁਕ ਛਿਪ ਕੇ ਗੱਲ ਕਰਨ ਵਾਲੀ ਗੱਲ ਹੁੰਦੀ ਆ। ਪੂਰੀ ਜਿਮਣੀ ਪੂਰੀ ਜਿਹੜੀ ਲੋਕ ਇਲੈਕਸ਼ਨ ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਸੀਗੀ, ਮੈਂ ਉਹਦੇ ਵਿੱਚ ਜਾ ਕੇ ਇਹ ਕਹਿੰਦਾ ਰਹਾਂਗਾ, ਹੁਣ ਵੀ ਮੈਂ ਇਹੀ ਗੱਲ ਕਹਿਣਾ ਜਿੱਥੇ ਵੀ ਆਪਦਾ ਬੋਲਦਾ ਜਾ ਕੇ, ਵੀ ਜੇ ਹਸਨ ਨੇ ਜਾਂ ਮੀਤ ਨੇ ਇੱਕ ਰੁਪਏ ਦੀ ਵੀ ਕਦੇ ਬੇਈਮਾਨੀ ਕੀਤੀ ਆ, ਇੱਕ ਰੁਪਈਆ ਵੀ ਹਰਾਮ ਦਾ ਉਹਨਾਂ ਦੇ ਘਰੇ ਗਿਆ, ਇੱਕ ਰੁਪਈਆ ਵੀ ਤੁਹਾਡੇ ਤੋਂ ਮੰਗਿਆ ਜਾਂ ਕਿਸੇ ਨੂੰ ਦਬਾਇਆਗਾ, ਤਾਂ ਹਸਨ ਨੂੰ ਪਿੰਡ ਦੇ ਵਿੱਚ ਵੜਨ ਨਾ ਦਿਓ ਕਿਤੇ। ਇਹ ਮੇਰੇ ਨਾਲ ਡਿਬੇਟ ਕਰ ਲਏ, ਓਪਨ ਡਿਬੇਟ। ਮੈਂ ਗੁਰਦੀਪ ਬਾਠ ਨੂੰ ਇਹ ਚੈਲੰਜ ਕਰਦਾ ਵੀ ਉਹ ਮੇਰੇ ਨਾਲ ਓਪਨ ਡਿਬੇਟ ਕਰੇ, ਇਹ ਲੈ ਕੇ ਆਵੇ ਵੀ ਕਿਤੇ ਹਸਨ ਨੇ ਇੱਕ ਰੁਪਏ ਦੀ ਇੱਥੇ ਬੇਈਮਾਨੀ ਕੀਤੀ ਆ, ਤੇ ਮੈਂ ਇਹਦਾ ਕਿਰਦਾਰ ਲੋਕਾਂ ਸਾਹਮਣੇ ਲੈ ਕੇ ਆਉਂਗਾ। ਮੈਂ ਲੈ ਕੇ ਆਉਂਗਾ ਜਿਹੜੇ ਕਾਗਜ਼ ਨੇ ਉਹ ਲੈ ਕੇ ਆਉਂਗਾ, ਸਕਰੀਨਸ਼ਾਟ ਲੈ ਕੇ ਆਊਂ, ਵੀਡੀਓ ਲੈ ਕੇ ਆਊਂ, ਲੋਕਾਂ ਨੂੰ ਇਹਦੇ ਕਿਰਦਾਰ ਦਾ ਵੀ ਪਤਾ ਲੱਗ ਜੂ, ਲੋਕਾਂ ਨੂੰ ਹਸਨ ਬਾਰੇ ਵੀ ਪਤਾ ਲੱਗ ਜੂ ਵੀ ਹਸਨ ਦਾ ਕੀ ਕਿਰਦਾਰ ਆ।
ਇੱਕ ਅਜਿਹੀ ਤੁਸੀਂ ਪੋਸਟ ਪਾਈ ਆ, ਬੜੇ ਅੱਜ ਤੇਰੇ ਘਰਾਂ ਦੇ ਲੋਕ ਡਿੱਠੇ ਨੇ, ਉਹਦੀ ਬੜੀ ਚਰਚਾ ਸ਼ਾਇਰਾਨਾ ਅੰਦਾਜ਼ ਦੇ ਵਿੱਚ ਇੱਕ ਸ਼ਬਦੀ ਤੀਰ ਆ ਜਿਹੜਾ ਉਹ ਉਧਰ ਵੀ ਵੱਜੇ ਨੇ, ਜਿਵੇਂ ਪਹਿਲਾਂ ਉਧਰੋਂ ਸ਼ੁਰੂਆਤ ਭਾਵੇਂ ਹੋਈ, ਉਹ ਕੱਚੇ ਚਿੱਠਿਆਂ ਦੀ ਕਹਾਣੀ ਬੜੀ ਹੁਣ ਸ਼ੁਰੂ ਹੋਈ ਵੀ ਆ ਕਿ ਆਖਰ ਇਸ ਤਰ੍ਹਾਂ ਦੇ ਕਿਹੜੇ ਨੇ। ਸਵਾਲ ਮੇਰਾ ਇਹ ਆ, ਉਹ ਕੱਚੇ ਚਿੱਠੇ ਬਾਠ ਦੇ ਯੋਜਨਾ ਕਮੇਟੀ ਦੇ ਚੇਅਰਮੈਨ ਬਣਨ ਤੋਂ ਪਹਿਲਾਂ ਦੇ ਨੇ ਜਾਂ ਬਾਅਦ ਦੇ ਨੇ?
ਦੇਖੋ, ਮੈਂ ਨਾ ਤੁਹਾਨੂੰ ਜਿਹੜੀ ਰਿਕੁਐਸਟ ਕਰਦਾਗਾ, ਇਹ ਜ਼ਿੰਦਗੀ ਦੇ ਵਿੱਚ ਮੈਂ ਕਦੇ ਸੋਚਿਆ ਨਹੀਂ ਸੀ ਮੈਂ ਕਦੇ ਇਹੋ ਜਿਹੀ ਇੰਟਰਵਿਊ ਕਰੂੰਗਾ। ਮੈਂ ਜ਼ਿੰਦਗੀ ਦੇ ਵਿੱਚ ਇੱਕ ਅਸੂਲ ਬਣਾਇਆ ਹੋਇਆ ਗਾ ਵੀ ਮੈਂ ਕਿਸੇ ਬਾਰੇ ਨਿੱਜੀ ਨਹੀਂ ਹੋਣਾ। ਤੁਸੀਂ ਮੈਨੂੰ ਜਾਣਦੇ ਹੋ, ਮੇਰੇ ਬਾਰੇ ਜਾਣਦੇ ਹੋ, ਮੈਂ ਅੱਜ ਤੱਕ ਕਿਸੇ ਤੇ ਨਿੱਜੀ ਟਿੱਪਣੀ ਨਹੀਂ ਕੀਤੀ ਹੈਗੀ, ਮੈਂ ਅੱਜ ਤੱਕ ਕਿਸੇ ਬਾਰੇ ਬੋਲਿਆ ਨਹੀਂ। ਮੈਂ ਸਿਰਫ ਆਪਦੇ ਜਿੰਨੀਆਂ ਇੰਟਰਵਿਊਜ਼ ਹੁੰਦੀਆਂ ਨੇ ਮੈਂ ਆਪਦੇ ਕੰਮ ਦੱਸ ਦਾਂਗਾ। ਮੈਂ ਮਤਲਬ ਮੈਨੂੰ ਇਹ ਬੜੀ ਇਸ ਗੱਲ ਦਾ ਮੈਨੂੰ ਦੁੱਖ ਹੈਗਾ ਵੀ ਮੈਨੂੰ ਇਹ ਗੱਲਾਂ ਕਹਿਣੀਆਂ ਪੈ ਰਹੀਆਂ ਨੇਗੀਆਂ, ਪਰ ਮੈਂ ਇਹ ਗੱਲਾਂ ਕਹੂੰ ਤਾਂ ਮੈਂ ਇਹਦੇ ਬਾਰੇ ਤੁਹਾਨੂੰ ਕਹੂੰਗਾ ਮੇਰੇ ਨਾਲ ਓਪਨ ਡਿਬੇਟ ਕਰੇ, ਮੈਂ ਸਰ ਸਾਰੀਆਂ ਗੱਲਾਂ ਦੱਸੂੰਗਾ। ਜੇ ਮੇਰੇ ਤੇ ਇਲਜ਼ਾਮ ਲਾ ਰਿਹਾ ਨਾ, ਤਾਂ ਸੁਣਨ ਦੀ ਵੀ ਸਹਿਣ ਸ਼ਕਤੀ ਇਹਦੇ ਵਿੱਚ ਹੋਣੀ ਚਾਹੀਦੀ ਹੈਗੀ। ਹਰੇਕ ਗੱਲ ਤੇ ਮੈਂ ਇਹਨੂੰ ਟੋਕਿਆ। ਅੱਛਾ, ਹੁਣ ਮੈਂ ਤੁਹਾਨੂੰ ਹੋਰ ਗੱਲ ਕਹਿਣਾਗਾ, ਇਹ ਮੈਂ ਗੱਲ ਕਹਿਣੀ ਨਹੀਂ ਚਾਹੁੰਦਾ ਸੀਗਾ। ਜੇ ਹਸਨ ਬੇਈਮਾਨ ਹੈਗਾ, ਜੇ ਮੀਤ ਬੇਈਮਾਨ ਹੈਗਾ, ਇਹ ਤੋਂ ਪੁੱਛੋ। ਇਹ ਗੱਲ ਗੱਲ ਤੇ ਗੁਰਦੁਆਰਾ ਸਾਹਿਬ ਦੀ ਤੇ ਆਪਦੇ ਬੱਚੇ ਦੀ ਗੱਲ ਕਰਦਾ ਨਾ, ਮੈਂ ਇਹਨੂੰ ਪਹਿਲੇ ਤਾਂ ਬੇਨਤੀ ਇਹ ਕਰਦਾ ਵੀ ਤੂੰ ਗੁਰਦੁਆਰਾ ਸਾਹਿਬ ਤੇ ਆਪਦੇ ਬੱਚੇ ਨੂੰ ਵਿੱਚ ਲਿਆਉਣਾ ਬੰਦ ਕਰ ਦੇ। ਸਾਨੂੰ ਪਤਾ ਸਾਰੀਆਂ ਗੱਲਾਂ ਕੀ ਕੀ ਹੋਈਆਂ ਨੇਗੀਆਂ, ਅਸੀਂ ਪਬਲਿਕ ਦੇ ਵਿੱਚ ਬੋਲਣਾ ਨਹੀਂ ਚਾਹੁੰਦੇ ਹੈਗੇ ਉਹ ਗੱਲਾਂ। ਵੀ ਮੈਂ ਇਹਨੂੰ ਇਹ ਚੈਲੰਜ ਕਰਦਾਗਾ ਵੀ ਤੂੰ ਗੁਰਦੁਆਰਾ ਸਾਹਿਬ ਦੀ ਗੱਲ ਕਰਦਾਗਾ, ਤੂੰ ਮੈਨੂੰ ਦੱਸ ਵੀ ਜਦੋਂ ਤੂੰ ਮੇਰੇ ਉਲਟ ਸਟੇਟਮੈਂਟ ਦਿੱਤੀ ਆ, ਜਦੋਂ ਤੂੰ ਹਸਨ ਬਾਰੇ ਬੋਲਿਆ ਵੀ ਹਸਨ ਨੇ ਉੱਥੋਂ ਕਮਿਸ਼ਨ ਲਿਆ, ਮੈਂ ਜ਼ਿੰਦਗੀ 'ਚ ਕਦੇ ਸੋਚ ਨਹੀਂ ਸਕਦਾ ਮੈਂ ਕਮਿਸ਼ਨ ਲੈ ਕੇ ਘਰੇ ਆਵਾਂ ਕਦੇ।
ਤੂੰ ਮੈਨੂੰ ਦੱਸ ਵੀ ਜਦੋਂ ਤੂੰ ਹਸਨ ਬਾਰੇ ਬੋਲਿਆ, ਫਿਰ ਤੂੰ ਅਗਲੇ ਦਿਨ ਫੋਨ ਕਰਕੇ ਹਸਨ ਤੋਂ ਮਾਫੀ ਨਹੀਂ ਮੰਗੀ ਵੀ ਹਸਨ ਮੈਥੋਂ ਬੋਲਿਆ ਗਿਆ ਯਾਰ, ਮੈਂ ਮਾਫੀ ਮੰਗਦਾਗਾ, ਅੱਜ ਤੋਂ ਬਾਅਦ ਮੈਂ ਜ਼ਿੰਦਗੀ 'ਚ ਕਦੇ ਬੋਲਦਾ ਨਹੀਂ। ਇਹ ਦੋਗਲੇ ਕਿਰਦਾਰ ਨੇ ਵੀ ਮਾਫੀ ਅੰਦਰ ਖਾਤੇ ਮੰਗ ਲਓ, ਚੁੱਪ ਕਰਕੇ ਜਿਹੜਾ ਕੁਝ ਬੋਲਣਾਗਾ ਉਹ ਖੁੱਲ੍ਹ ਕੇ ਬੋਲ ਲਓ। ਇਹਨੇ ਮਾਫੀ ਮੈਥੋਂ ਮੰਗੀ, ਮੈਂ ਫਿਰ ਵੀ ਸੋਚ ਲਿਆ ਸੀ, ਮੈਂ ਕਿਹਾ ਚੱਲ ਯਾਰ ਗੁੱਸੇ 'ਚ ਬੋਲਿਆ ਗਿਆ ਤਾਂ ਆਪਾਂ ਕਿਉਂ ਉਹਦਾ ਰਿਸਪੌਂਡ ਕਰਨਾਗਾ। ਪਰ ਅੱਜ ਤਾਂ ਯਾਰ ਹੁਣ ਹੱਦ ਹੀ ਲਾਈ ਪਈ ਹੈਗੀ, ਹਰੇਕ ਦੂਜੇ ਤੀਜੇ ਨੂੰ ਕੁਛ ਨਾ ਕੁਛ ਬੋਲੀ ਜਾਂਦਾ ਗਾ।
ਮੇਰਾ ਖਿਆਲ ਹੈ ਪਹਿਲੀ ਵਾਰੀ ਤੁਸੀਂ ਇੱਕ ਡਿਸਕਲੋਜ਼ ਕਰ ਰਹੇ ਹੋ ਕਿ ਉਹਨਾਂ ਨੇ ਫੋਨ ਕਰਕੇ ਮਾਫੀ
ਮਾਫੀ ਮੰਗੀ ਉਹਨੇ ਮੈਥੋਂ। ਤੁਸੀਂ ਇਹ ਗੱਲ ਦੇ ਵਿੱਚ ਲੈ ਉਹ ਦੁਬਾਰੇ ਦੁਬਾਰੇ ਕਹਿੰਦਾ ਨਾ, ਮੈਂ ਨਾ ਕਈ ਬੰਦਿਆਂ ਨੂੰ ਕਿਹਾ, ਮੈਂ ਕਿਹਾ ਯਾਰ ਵੀ ਦੇਖੋ ਮੇਰੀ ਬੇਨਤੀ ਇਹ ਆ ਵੀ ਇਹ ਭਗਤ ਸਿੰਘ ਜੀ ਦੀਆਂ ਤੇ ਕਰਤਾਰ ਸਿੰਘ ਸਰਾਭਾ ਜੀ ਦੀਆਂ ਐਗਜ਼ਾਮਪਲਾਂ ਦਿੰਦਾ ਗਾ। ਪਹਿਲੀ ਗੱਲ ਤਾਂ ਯਾਰ ਤੇਰੀ ਟਿਕਟ ਦੀ ਲੜਾਈ ਆ, ਹੈਂ, ਉਹ ਐਡੇ ਐਡੇ ਸ਼ਹੀਦ ਹੋਏ ਨੇਗੇ। ਕਰਤਾਰ ਭਗਤ ਸਿੰਘ ਜੀ ਨੇ ਅੰਗਰੇਜ਼ਾਂ ਨਾਲ ਲੜਾਈ ਉਦੋਂ ਸ਼ੁਰੂ ਕੀਤੀ ਸੀਗੀ ਜਦੋਂ ਉਹਨਾਂ ਦੀ ਟਿਕਟ ਕੱਟੀ ਗਈ ਸੀਗੀ। ਮਤਲਬ ਯਾਰ ਤੂੰ ਆਪਦਾ ਉਹਨਾਂ ਨਾਲ ਕਿਉਂ ਕੰਪੈਰੀਜ਼ਨ ਕਰਦਾਗਾ? ਤੂੰ ਗੱਲ ਕਰਨੀ ਆ, ਤੂੰ ਤੱਥਾਂ ਨਾਲ ਗੱਲ ਕਰ। ਤੂੰ ਸਰਕਾਰ ਦੇ ਵਿੱਚ ਰਿਹਾ, ਸਰਕਾਰ ਦੇ ਚਲੋ ਠੀਕ ਆ, ਆ ਉਦੋਂ ਤੈਨੂੰ ਆਇਆ ਸੀਗਾ ਤੂੰ ਗੌਰਮੈਂਟ ਦੀਆਂ ਫੈਸਿਲਿਟੀਆਂ ਲੈ ਲੈ ਕੇ ਮੌਜਾਂ ਨਾਲ ਐਸ਼ੋ ਆਰਾਮ ਕੀਤਾ। ਅੱਜ ਹੁਣ ਤੂੰ ਸਾਰੀ ਉਹੀ ਸਰਕਾਰ ਤੈਨੂੰ ਭੈੜੀ ਲੱਗਣ ਲੱਗ ਗਈ। ਪਰ ਯਾਰ ਕੋਈ ਤੂੰ ਤਰਕ ਨਾਲ ਤਾਂ ਗੱਲ ਕਰ। ਜੇ ਹਸਨ ਨੇ ਬੇਈਮਾਨੀ ਕੀਤੀ ਆ, ਮੀਤ ਨੇ ਬੇਈਮਾਨੀ ਕੀਤੀ ਆ, ਕੋਈ ਕਾਗਜ਼ ਤਾਂ ਹੋਊ ਉਹਦਾ। ਤੇ ਮੈਂ ਕਹਿਣਾ ਮੈਂ ਤੈਨੂੰ ਕਾਗਜ਼ਾਂ ਨਾਲ, ਤੂੰ ਓਪਨ ਡਿਬੇਟ ਰੱਖ ਮੇਰੇ ਨਾਲ, ਮੈਂ ਕਾਗਜ਼ਾਂ ਦੇ ਵਿੱਚ ਤੈਨੂੰ ਦੱਸੂੰਗਾ ਵੀ ਤੂੰ ਕੀ ਤੇਰੇ ਕਾਰਨਾਮੇ ਨੇ, ਕੀ ਤੇਰਾ ਕਿਰਦਾਰ ਹੈਗਾ। ਇਹੀ ਗੱਲਾਂ ਨੇਗੀਆਂ। ਮੈਂ ਹੁਣ ਵੀ ਦੇਖੋ ਸਾਡਾ ਜਿਹੜਾ ਸ਼ੁਰੂ ਤੋਂ ਇੱਕ ਕੰਮ ਕਰਨ ਦਾ ਤਰੀਕਾ ਰਿਹਾ ਉਹ ਇਹ ਰਿਹਾਗਾ ਵੀ ਮੈਂ ਜ਼ਿਆਦਾ ਪਬਲਿਕ ਦੇ ਵਿੱਚ ਜ਼ਰੂਰ ਜਾਂਦਾ ਅਸੀਂ, ਪਰ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਮੈਂ ਬੇਮਤਲਬੀਆਂ ਬਿਨਾਂ ਮਤਲਬ ਦੀਆਂ ਜਾਂ ਕਿਸੇ ਤੇ ਐਲੀਗੇਸ਼ਨਸ ਜਾਂ ਕੁਛ ਵੀ ਉਹ ਕਰੀ ਜਾਵਾਂ। ਇਹਨੇ ਤਾਂ ਯਾਰ ਮਤਲਬ ਹੱਦ ਹੀ ਪਾਰ ਕਰਤੀ ਯਾਰ। ਬਰਨਾਲੇ ਦੇ ਵਿੱਚ ਇੱਕ ਟ੍ਰੈਡੀਸ਼ਨ ਬਣਿਆ ਹੋਇਆ ਸੀ। ਦੇਖੋ ਮੈਂ ਸਾਰਿਆਂ ਦੀ ਤਾਰੀਫ ਕਰਦਾ ਇਸ ਗੱਲ ਦੇ ਉੱਤੇ ਵੀ ਨਿੱਜੀ ਵਾਰ ਨਹੀਂ ਕੋਈ ਕਰਦਾ ਸੀਗਾ ਇੱਕ ਦੂਜੇ ਦੇ ਉੱਤੇ। ਅੱਜ ਵੀ ਮੈਂ ਪੋਲੀਟਿਕਸ ਤੋਂ ਉੱਪਰ ਉੱਠ ਕੇ ਕਹਿ ਰਿਹਾ ਵੀ ਖੇਤਰ ਆਪਣੀਆਂ ਪਾਰਟੀਆਂ ਨੇ, ਨੈਸ਼ਨਲ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ, ਖੇਤਰੀ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇਗੀਆਂ, ਕਾਂਗਰਸ ਪ੍ਰਚਾਰ ਕਰ ਰਹੀ ਆ ਆਪਦਾ, ਭਾਜਪਾ ਪ੍ਰਚਾਰ ਕਰ ਰਹੀ ਆ ਆਪਦਾ, ਸਿਮਰਨਜੀਤ ਸਿੰਘ ਮਾਨ ਆਪਦਾ ਪ੍ਰਚਾਰ ਕਰ ਰਹੇ ਨੇਗੇ। ਕੋਈ ਨਿੱਜੀ ਹਮਲਾ ਨਹੀਂ ਕਰ ਰਿਹਾ ਇੱਕ ਦੂਜੇ ਦੇ ਉੱਤੇ। ਸਰਕਾਰ ਦੀ ਜਿਹੜੀ ਓਵਰਆਲ ਪਰਫਾਰਮੈਂਸ ਹੈਗੀ, ਉਹ ਕਹਿੰਦੇ ਅਸੀਂ ਕਹਿੰਦੇ ਅਸੀਂ ਕੰਮ ਕੀਤਾ ਗਾ, ਉਹ ਕਹਿੰਦੇ ਨੇ ਘੱਟ ਹੋਇਆ ਕੰਮ। ਇਹ ਗੱਲ ਦੇ ਉੱਤੇ ਯਾਰ ਕੋਈ ਗੱਲ ਹੀ ਨਹੀਂ ਕਰੋ ਇੱਕ ਦੂਜੇ ਨਾਲ ਬੈਠ ਕੇ। ਪਰ ਇਹ ਤਾਂ ਯਾਰ ਨਿੱਜੀ ਹਮਲਾ ਹੀ ਕਰਨ ਲੱਗ ਗਿਆ। ਇਹ ਤਾਂ ਮਤਲਬ ਜਿਹੜੀ ਗੱਲ ਦੇ ਉੱਤੇ ਜਿਹੜੀ ਸਾਡੀ ਕਮਾਈ ਸੀ ਬਾਰਾਂ ਸਾਲਾਂ ਦੀ, ਇਹਨੂੰ ਐ ਹੋ ਗਿਆ ਵੀ ਇਹ ਖਤਮ ਕਰਦਾ ਮੈਂ।
ਤੁਸੀਂ ਕਹਿ ਰਹੇ ਹੋ ਵੀ ਉਹਨਾਂ ਨੇ ਤੁਹਾਥੋਂ ਫੋਨ ਕਰਕੇ ਮਾਫੀ ਮੰਗੀ।
ਬਿਲਕੁਲ ਮੰਗੀ ਹੈ।
ਜਦਕਿ ਉਹ ਹੁਣ ਵੀ ਸ਼ਹਿਰ ਦੇ ਵਿੱਚ ਜਾਂ ਪਿੰਡ-ਪਿੰਡ ਪ੍ਰਚਾਰ ਕਰ ਰਹੇ ਆ, ਡੋਰ ਟੂ ਡੋਰ ਸ਼ਹਿਰ ਦੀਆਂ ਦੁਕਾਨਾਂ ਤੇ ਜਾ ਕੇ ਤੁਹਾਨੂੰ ਤੇ ਮੈਂਬਰ ਪਾਰਲੀਮੈਂਟ ਨੂੰ ਬੇਈਮਾਨ, ਭ੍ਰਿਸ਼ਟ ਨਾਲ ਨਾਂ ਨਾਲ ਸੰਬੋਧਨ ਕਰਕੇ ਉਹ ਕਹਿ ਰਹੇ ਆ ਵੀ ਜੇ ਉਹ ਸੱਚੇ ਆ ਤਾਂ ਮੇਰੇ ਨਾਲ ਮੰਦਰ ਜਾਂ ਗੁਰਦੁਆਰੇ ਆ ਕੇ ਸਹੁੰ ਖਾਣ।
ਹੂੰ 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 ਹੂੰ
ਕੱਲੇ ਕੱਲੇ ਨੂੰ ਇਹ ਇਸ ਗੱਲ ਨੂੰ ਕਹਿ ਰਹੇ ਆ ਵੀ ਤੁਸੀਂ ਜਦੋਂ ਇੱਥੇ ਆਉਣ ਵੋਟਾਂ ਲੈਣ, ਮੰਤਰੀ ਸਾਹਿਬ ਜਾਂ ਹਸਨ ਆਪ ਲਈ ਜਾਂ ਝਾੜੂ ਦੇ ਚੋਣ ਨਿਸ਼ਾਨ ਲਈ ਵੋਟਾਂ ਮੰਗਣ, ਤੁਸੀਂ ਉਹਨਾਂ ਨੂੰ ਗੁਰਦੁਆਰੇ ਜਾਂ ਮੰਦਿਰ ਲਿਜਾ ਕੇ ਪੁੱਛੋ ਵੀ ਤੁਸੀਂ ਆਹ ਬੇਈਮਾਨੀ ਨਹੀਂ ਕੀਤੀ।
ਹੂੰ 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 ਹੂੰ
ਉਹ ਸ਼ਾਸਨ ਪ੍ਰਸ਼ਾਸਨ ਦੇ ਅਧਿਕਾਰੀਆਂ ਦਾ ਹਵਾਲਾ ਦੇ ਕੇ ਵੀ ਦੱਸ ਰਹੇ ਆ ਵੀ ਇੱਥੋਂ ਇੰਨਾ ਕਮਿਸ਼ਨ ਆਉਂਦਾ ਸੀ, ਇੱਥੋਂ ਇੰਨਾ ਕਮਿਸ਼ਨ ਆਉਂਦਾ ਸੀ।
ਹੂੰ ਹੂੰ ਹੂੰ
ਉਹ ਕਮਿਸ਼ਨ ਮੰਤਰੀ ਬਿਨਾਂ ਜਾਂ ਉਹਦੇ ਓ ਐਸ ਡੀ ਬਿਨਾਂ ਕਿਤੇ ਨਹੀਂ ਲਿਆ ਜਾ ਸਕਦਾ।
ਹੂੰ ਅੱਛਾ।
ਵੀ ਉਹ ਅਧਿਕਾਰੀ ਤਾਂ ਲੈਂਦੇ ਸੀ ਵੀ ਜੇ ਉਹਨਾਂ ਦਾ ਸਿਰ ਤੇ ਹੱਥ ਸੀ ਅਧਿਕਾਰੀਆਂ ਤੇ, ਤੇ ਉਹ ਜਿਹੜਾ ਕਮਿਸ਼ਨ ਸੀ ਉਹ ਸਿੱਧਾ ਸਿੱਧਾ ਮੈਂਬਰ ਪਾਰਲੀਮੈਂਟ ਜਾਂ ਉਸ ਸਮੇਂ ਦੇ ਤਤਕਾਲੀ ਕੈਬਨਿਟ ਮੰਤਰੀ ਜਾਂ ਓ ਐਸ ਡੀ ਕੱਲਾ ਰੱਖਦਾ ਸੀ ਜਾਂ ਗਾਹਾਂ ਦਿੰਦਾ ਸੀ। ਇਹ ਹੁਣ ਉਹਦੇ ਪ੍ਰਚਾਰ ਦਾ ਮੁੱਖ ਹਿੱਸਾ ਗਾ।
ਦੇਖੋ, ਮੈਂ ਤਾਂ ਉਹਨੂੰ ਹੁਣ ਵੀ ਕਹਿਣਾ ਗਾ ਵੀ ਤੂੰ ਓਪਨ ਡਿਬੇਟ ਕਰ ਯਾਰ। ਗੁਰਦੁਆਰਾ ਮੰਦਿਰ ਵੀ ਚਲੋ ਚਲੇ ਜਾਵਾਂਗੇ, ਗੁਰਦੁਆਰਾ ਮੰਦਿਰ ਵੀ ਸਾਡੇ ਬਹੁਤ, ਅਸੀਂ ਹਰੇਕ ਧਰਮ ਦਾ ਸਤਿਕਾਰ ਕਰਦੇ ਆਂਗੇ। ਅਸੀਂ ਜਾ ਕੇ ਇਹ ਗੱਲ ਦੀ ਲੈ ਸਹੁੰ ਖਾ ਜੇ ਉਹ ਲੈ, ਬਾਕੀ ਗੱਲਾਂ ਛੱਡੋ, ਹਸਨ ਦੇ ਵਿੱਚ ਸੌ ਕਮੀਆਂ ਹੋਣਗੀਆਂ। ਮੈਨੂੰ ਲੋਕ ਆ ਕੇ ਕਹਿੰਦੇ ਨੇਗੇ ਵੀ ਹਸਨ ਤੇਥੋਂ ਫੋਨ ਘੱਟ ਚੱਕਿਆ ਜਾਂਦਾ ਹੈਗਾ, ਮੈਥੋਂ ਪਹਿਲੇ ਸਾਲ ਨਹੀਂ ਫੋਨ ਚੱਕਿਆ ਗਿਆ।
ਜੀ।
ਮੈਂ ਲੋਕਾਂ 'ਚ ਗਲਤੀ ਮੰਨਦਾ ਗਾ ਆਪਦੀ, ਮੈਂ ਲੋਕਾਂ 'ਚ ਕਹਿ ਦਿੰਦਾ ਇਸ ਕਰਕੇ। ਪਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਇਹ ਮੇਰੇ ਨਾਲ ਗੁਰਦੁਆਰੇ ਚੜ੍ਹਨਾ ਗੁਰਦੁਆਰੇ ਚੜ੍ਹ ਜੇ, ਮੰਦਿਰ ਚੜ੍ਹਨਾ ਮੰਦਿਰ ਚੜ੍ਹ ਜੇ, ਇਸ ਗੱਲ ਦੇ ਉੱਤੇ ਵੀ ਹਸਨ ਨੇ ਇੱਕ ਰੁਪਏ ਦੀ ਬੇਈਮਾਨੀ ਕੀਤੀ ਆ। ਤੇ ਪਰ ਪਰ ਚੜ੍ਹੇ ਤਾਂ ਵੀ ਮੈਂ ਵੀ ਇਹਨੂੰ ਸਹੁੰ ਖਵਾਊਂਗਾ ਉੱਥੇ ਖੜ੍ਹ ਕੇ ਵੀ ਆ ਵੀ ਮੈਂ ਆਪਦੀਆਂ ਦਸ ਗੱਲਾਂ ਰੱਖਦਾ, ਤੂੰ ਇਹਨਾਂ ਦੇ ਉੱਤੇ ਸਹੁੰ ਖਾ ਜਾ ਵੀ ਇਹ ਝੂਠੀਆਂ ਨੇਗੀਆਂ।
ਦੋ।
ਜੇ ਜੇ ਹਸਨ ਨੇ ਇੱਕ ਰੁਪਏ ਦੀ ਬੇਈਮਾਨੀ ਕੀਤੀ, ਹਸਨ ਦਾ ਕੱਖ ਨਾ ਰਵੇ। ਹੋਰ ਦੱਸੋ ਯਾਰ। ਬਾਠ ਇੱਥੇ ਪਲੈਨਿੰਗ ਬੋਰਡ ਦਾ ਚੇਅਰਮੈਨ ਸੀ।
ਹਾਂਜੀ।
ਸੱਤ ਸਾਲਾਂ ਦੇ ਛੋਟੇ ਜਿਹੇ ਕਰੀਅਰ ਦੇ ਵਿੱਚ ਅਸੀਂ ਤਾਂ ਪਹਿ ਪਹਿਲਾਂ ਲੱਗੇ ਹੋਏ ਹੋਗੇ, ਉਹਨੂੰ ਪਾਰਟੀ ਨੇ ਪਲੈਨਿੰਗ ਬੋਰਡ ਦਾ ਚੇਅਰਮੈਨ ਲੈ ਲਿਆ। ਤਿੰਨ ਮੇਜਰ ਪੋਸਟਾਂ ਹੁੰਦੀਆਂ ਨੇ, ਜ਼ਿਲ੍ਹਾ ਪ੍ਰਧਾਨ, ਪਲੈਨਿੰਗ ਬੋਰਡ ਦਾ ਚੇਅਰਮੈਨ, ਐਮ ਐਲ ਏ। ਦੋ ਤਾਂ ਉਹਦੇ ਕੋਲ ਸੀਗੀਆਂ ਹੀ, ਤੀਜੀ ਉਹ ਕਹਿੰਦਾ ਸੀ ਹੁਣ ਇਹ ਵੀ ਦੇ ਮੈਨੂੰ ਦੇ ਦਿਓ। ਇਹੀ ਮਸਲਾ ਸੀਗਾ, ਕੋਈ ਹੋਰ ਤਾਂ ਮਸਲਾ ਹੈ ਨਹੀਂ ਸੀਗਾ। ਮੈਂ ਤਾਂ ਨਾ ਇਹ ਮਸਲੇ ਦੇ ਵਿੱਚ ਮੈਂ ਕੋਈ ਕਮੈਂਟ ਕਰਨਾ ਨਹੀਂ ਚਾਹੁੰਦਾ ਸੀਗਾ, ਕਿਉਂਕਿ ਇੱਕ ਸ਼ਿਸ਼ਟਾਚਾਰ ਹੁੰਦਾ, ਇੱਕ ਡੈਕੋਰਮ ਹੁੰਦਾ ਜਦੋਂ ਆਪਾਂ ਪਬਲਿਕ ਲਾਈਫ ਦੇ ਵਿੱਚ ਰਹਿੰਦੇ ਹਾਂ। ਪਰ ਉਹਨੇ ਹੁਣ ਮਜਬੂਰ ਇੰਨਾ ਕਰਤਾ। ਗਵਰਨਰ ਤੋਂ ਪਲੈਨਿੰਗ ਬੋਰਡ ਦੇ ਚੇਅਰਮੈਨ ਦੀ ਅਪੁਆਇੰਟਮੈਂਟ ਹੁੰਦੀ ਆ। ਤੁਸੀਂ ਮੈਨੂੰ ਦੱਸੋ ਪੰਜਾਬ ਦੇ ਵਿੱਚ ਕਿੰਨੇ ਕੁ ਅਹੁਦੇ ਨੇ ਜਿਨ੍ਹਾਂ ਦੀ ਗਵਰਨਰ ਤੋਂ ਅਪੁਆਇੰਟਮੈਂਟ ਹੁੰਦੀ ਆ? ਵੱਡੇ ਅਹੁਦਿਆਂ ਦੀ ਹੁੰਦੀ ਆ ਨਾ ਗਵਰਨਰ ਤੋਂ ਅਪੁਆਇੰਟਮੈਂਟ। ਝੰਡੀ ਵਾਲੀ ਗੱਡੀ ਮਿਲਦੀ ਆ, ਗਨਮੈਨ ਮਿਲੇ ਸਰਕਾਰ ਨੇ ਦਿੱਤੇ ਹੋਏ ਸੀ, ਤੇਲ ਸਰਕਾਰ ਨੇ ਦਿੱਤਾ ਹੋਇਆ ਸੀ, ਡੀਸੀ ਦੇ ਬਰਾਬਰ ਇਹਦੀ ਕੁਰਸੀ ਡਹਿੰਦੀ ਸੀ, ਐਸਐਸਪੀ ਡੀਸੀ ਪ੍ਰੋਟੋਕਾਲ ਮੁਤਾਬਕ ਖੜੇ ਹੋ ਕੇ ਮਿਲਦੇ ਸੀ। ਪੰਜਾਬ ਦੇ ਵਿੱਚ ਕਿਤੇ ਵੀ ਕਿਸੇ ਪ੍ਰਿੰਸੀਪਲ ਸੈਕਟਰੀ ਕੋਲੇ ਜਾਂ ਮਿਨਿਸਟਰ ਕੋਲੇ ਜਾਵੇ, ਉਹ ਪੁੱਛਦੇ ਸੀਗੇ ਵੀ ਪਲੈਨਿੰਗ ਬੋਰਡ ਦੇ ਚੇਅਰਮੈਨ ਨੂੰ ਜਾ ਕੇ ਵੀ ਚੇਅਰਮੈਨ ਸਾਹਿਬ ਦੱਸੋ ਕੀ ਕੰਮ ਲੈ ਕੇ ਆਏ ਹੋ ਲੋਕਾਂ ਦਾ। ਮਤਲਬ ਇੰਨਾ ਕੁਛ ਹੋਣ ਦੇ ਬਾਵਜੂਦ ਇੱਕ ਬੰਦਾ ਇਹ ਕਹਿ ਰਿਹਾ ਗਾ ਵੀ ਮੈਥੋਂ ਜੀ ਮੈਂ ਤਾਂ ਸੇਵਾ ਨਹੀਂ ਕਰਨੀ, ਮੈਨੂੰ ਤਾਂ ਸੇਵਾ ਮੈਂ ਤਾਂ ਕਰੂੰਗਾ, ਮੈਥੋਂ ਸੇਵਾ ਹੋ ਨਹੀਂ ਰਹੀ, ਵੀ ਮੈਂ ਤਾਂ ਸੇਵਾ ਤਾਂ ਕਰੂੰ ਪਹਿਲਾਂ ਮੈਨੂੰ ਐਮ ਐਲ ਏ ਬਣਾਓ।
ਮਤਲਬ ਜੇ ਤੁਸੀਂ ਐਂ ਸੋਚਦੇ ਹੋ ਵੀ ਤੁਸੀਂ ਪਲੈਨਿੰਗ ਬੋਰਡ ਦਾ ਚੇਅਰਮੈਨ ਹੋ ਕੇ ਵੀ ਲੋਕਾਂ ਦੀ ਸੇਵਾ ਨਹੀਂ ਕਰ ਸਕਦੇ, ਫਿਰ ਤੁਸੀਂ ਕਰਦੇ ਐਮ ਐਲ ਏ ਬਣ ਕੇ ਵੀ ਨਹੀਂ ਸੇਵਾ। ਤੁਸੀਂ ਅੱਜ ਮੀਡੀਆ ਦੇ ਵਿੱਚੋਂ ਕੋਈ ਬੰਦਾ ਬਿਮਾਰ ਹੋ ਜਾਂਦਾ, ਯਾਦਵਿੰਦਰ ਜੀ ਮੈਂ ਤੁਹਾਡੀਆਂ ਵੀ ਵੀਡੀਓਜ਼ ਦੇਖੀਆਂ ਨੇ, ਸਾਰਿਆਂ ਨੇ ਦੇਖੀਆਂ ਨੇਗੀਆਂ, ਨਿਰਮਲ ਬਾਈ ਜੀ ਵਰਗੀਆਂ ਦੀਆਂ। ਤੁਸੀਂ ਮੀਡੀਆ ਦੇ ਵਿੱਚ ਕੋਈ ਮਤਲਬ ਕੋਈ ਵੀਡੀਓ ਪਾ ਦਿੰਦੇ ਹੋ ਵੀ ਭਰਾ ਇਹ ਸਾਡਾ ਇਹ ਬੰਦਾ ਬਿਮਾਰ ਹੈਗਾ ਜੀ, ਇਹਦੇ ਵਾਸਤੇ ਇਹਦੀ ਕੋਈ ਬੰਦਾ ਮਦਦ ਕਰੇ, ਦਸ ਬੰਦੇ ਉੱਠ ਕੇ ਆ ਕੇ ਉਹਦੀ ਮਦਦ ਕਰ ਦਿੰਦੇ ਨੇ, ਤੁਹਾਨੂੰ ਦੂਜੀ ਵਾਰੀ ਵੀਡੀਓ ਪਾਉਣ ਦੀ ਲੋੜ ਨਹੀਂ ਪੈਂਦੀ, ਤੁਸੀਂ ਆਪਦੇ ਖੇਤਰ ਦੇ ਵਿੱਚ ਸੇਵਾ ਕਰ ਰਹੇ ਹੋ। ਅੱਜ ਤੁਸੀਂ ਕਹਿ ਦਿਓ ਵੀ ਮੈਨੂੰ ਤਾਂ ਪਹਿਲਾਂ ਜਿਹੜਾ ਮੇਰਾ ਚੈਨਲ ਆ ਉਹਦਾ ਡਾਇਰੈਕਟਰ ਲਾਓ ਪਹਿਲਾਂ, ਮੈਂ ਫੇਰ ਸੇਵਾ ਕਰਨੀ ਸ਼ੁਰੂ ਕਰੂੰਗਾ। ਆਹ ਗੱਲ ਲੱਗੀ ਜੀ ਸਾਰੀ ਜੀ।
ਜਿਹੜੇ ਦੋਸ਼ ਤੁਹਾਡੇ ਤੇ ਲੱਗੇ ਨੇ ਬਾਈ ਨੇਮ, ਪਰ ਤੁਸੀਂ ਮੀਤ ਹੇਅਰ ਦੇ ਬਹੁਤ ਕਰੀਬੀ ਰਹਿੰਦੇ ਹੋ, ਇਹਨਾਂ ਦੋਸ਼ਾਂ ਦੀ ਚੀਜ਼ ਕਿਤੇ ਮੈਂਬਰ ਪਾਰਲੀਮੈਂਟ ਦੇ ਦਿਲ 'ਚ ਹੋਵੇਗੀ, ਉਹਨਾਂ ਦਾ ਨਜ਼ਰੀਆ ਕੀ ਆ, ਉਹ ਡਿਸਕਲੋਜ਼ ਕਰਨਾ ਚਾਹੁੰਦੇ ਨੇ ਜਾਂ?
ਹੂੰ ਹੂੰ ਦੇਖੋ, ਮੀਤ ਨੂੰ, ਮੀਤ ਹੇਅਰ ਜੀ ਨੂੰ ਇਹ ਪਤਾ ਵੀ ਹਸਨ ਦੇ ਵਿੱਚ ਜਾਂ ਮੀਤ ਹੇਅਰ ਜੀ ਵਿੱਚ ਵੀ ਮੈਨੂੰ ਪਤਾ ਵੀ ਮੀਤ ਦੇ ਵਿੱਚ ਜਾਂ ਅਸੀਂ ਬਚਪਨ ਦੇ ਦੋਸਤ ਹਾਂ, ਅਸੀਂ ਇਕੱਠੇ ਪੜ੍ਹੇ ਹਾਂ, ਸਾਡਾ ਸਿਆਸੀ ਕਰੀਅਰ ਇਕੱਠਿਆਂ ਦਾ ਗਾ, ਇੱਕ ਦੂਜੇ ਲਈ ਜਾਨ ਵਾਰਦੇ ਹਾਂ ਅਸੀਂ। ਮੈਨੂੰ ਐਂ ਪਤਾ ਵੀ ਮੀਤ ਬੇਈਮਾਨ ਨਹੀਂ, ਉਹ 'ਚ ਹੋਰ ਸੌ ਘਾਟਾਂ ਨੇ। ਮੀਤ ਨੂੰ ਐਂ ਪਤਾ ਵੀ ਹਸਨ ਬੇਈਮਾਨ ਨਹੀਂ, ਇਹ 'ਚ ਹੋਰ ਸੌ ਘਾਟਾਂ ਨੇ। ਜਦੋਂ ਪਿਛਲੀ ਵਾਰੀ ਇਹਨਾਂ ਨੇ ਇਹ ਕੀਤਾ ਨਾ, ਤੁਸੀਂ ਬੜੀ ਵਧੀਆ ਗੱਲ ਕੀਤੀ ਹੈਗੀ, ਜਦੋਂ ਇਹਨਾਂ ਨੇ ਪਿਛਲੀ ਵਾਰੀ ਇਹ ਇੱਕ ਡਫਾਂਗ ਰਚਾਇਆ ਗਾ ਨਾ, ਜਦੋਂ ਇਹਨਾਂ ਨੇ ਫੇਕ ਆਈਡੀਆਂ ਬਣਾ ਬਣਾ ਕੇ ਲਿਖਿਆ ਗਾ, ਉਦੋਂ ਉਦੋਂ ਵੀ ਇਹਨਾਂ ਨੂੰ ਮੀਤ ਨੇ ਬੁਲਾ ਕੇ, ਮੀਤ ਹੇਅਰ ਜੀ ਨੇ ਬੁਲਾ ਕੇ ਇਹੀ ਕਿਹਾ ਸੀਗਾ। ਉਹ ਕਹਿੰਦਾ ਯਾਰ ਤੁਸੀਂ ਨਾ ਧੋਖਾ ਇੱਥੇ ਖਾ ਗਏ, ਕਹਿੰਦਾ ਤੁਸੀਂ ਹਸਨ ਦੀ ਕਿਰਦਾਰ ਕੁਸ਼ੀ ਕਰਨੀ ਸੀ ਨਾ, ਕਹਿੰਦਾ ਤੁਸੀਂ ਮੈਨੂੰ ਆ ਕੇ ਐਂ ਕਹਿੰਦੇ ਬਈ ਉਹ ਪਬਲਿਕ ਨਾਲ ਢੰਗ ਨਾਲ ਬੋਲਦਾ ਨਹੀਂ, ਬਈ ਉਹਦੇ ਵਿੱਚ ਆਹ ਕੰਮ ਹੀ ਆ, ਉਹ ਤੋਂ ਫੋਨ ਨਹੀਂ ਚੱਕਿਆ ਜਾਂਦਾ। ਕਹਿੰਦਾ ਜਿਹੜਾ ਤੁਸੀਂ ਉਹਦੀ ਆਹ ਇਮਾਨਦਾਰੀ 'ਤੇ ਸਵਾਲ ਖੜ੍ਹਾ ਕਰਤਾ ਨਾ, ਇਹ ਗੱਲ ਤਾਂ ਕਹਿੰਦਾ ਮੈਂ ਵੀ ਨਹੀਂ ਮੰਨਣ ਨੂੰ ਤਿਆਰ ਯਾਰ, ਪਬਲਿਕ 'ਚ ਨਹੀਂ ਕੋਈ ਮੰਨਦਾ ਹੈਗਾ ਕਹਿੰਦਾ ਇਹ ਗੱਲ ਨੂੰ। ਇੱਥੇ ਹੀ ਮੈਨੂੰ ਇਹਨਾਂ ਨਾਲ ਨਾਰਾਜ਼ਗੀ ਆ। ਇਹ ਮੇਰੇ 'ਤੇ ਜਿਹੜੀਆਂ ਮੇਰੀਆਂ ਖਾਮੀਆਂ ਨੇ ਆਪਾਂ ਆਪ ਹੀ ਮੰਨ ਲੈਣੀਆਂ ਚਾਹੀਦੀਆਂ ਨੇਗੀਆਂ। ਕੋਈ ਮੈਥੋਂ ਖਾਮੀ ਰਹਿ ਗਈ ਹੋਊਗੀ ਲਾਈਫ ਦੇ ਵਿੱਚ, ਆਪਾਂ ਸੁਧਾਰ ਕਰਦੇ ਆਉਂਦੇ ਹਾਂ ਲਗਾਤਾਰ। ਕੋਈ ਵੀ ਆਪਾਂ ਫੀਲਡ ਦੇ ਵਿੱਚ ਕੰਮ ਕਰਦੇ ਹਾਂ, ਉੱਥੇ ਆਪਣੇ ਤੋਂ ਸ਼ੁਰੂ 'ਚ ਖਾਮੀਆਂ ਆਉਂਦੀਆਂ, ਫਿਰ ਆਪਾਂ ਸੁਧਾਰ ਕਰਦੇ ਜਾਂਦੇ ਹਾਂ। ਪਰ ਹਸਨ ਕੁਛ ਵੀ ਹੋ ਸਕਦਾ, ਹਸਨ ਬੇਈਮਾਨ ਨਹੀਂ ਹੈਗਾ। ਹਸਨ ਨੇ ਕਦੇ ਇੱਕ ਰੁਪਇਆ ਸੋਚਿਆ ਨਹੀਂ ਕਦੇ ਵੀ ਘਰੇ ਬੇਈਮਾਨੀ ਦਾ ਘਰੇ ਲੈ ਕੇ ਆਵਾਂ। ਮੇਰੇ ਯਾਰ ਮੇਰੇ ਮੇਰੀ ਵਾਈਫ ਜੋਬ ਕਰਦੀ ਹੈਗੀ, ਮੇਰੀ ਵਾਈਫ ਜੋਬ ਕਰਦੀ ਆ, ਅੱਧੀ ਉਹਦੀ ਤਨਖਾਹ ਦੇ ਵਿੱਚੋਂ ਮੈਂ ਆਪਦਾ ਗੁਜ਼ਾਰਾ ਕਰਦਾ ਗਾ। ਇਹ ਮੇਰਾ ਉਹ ਹੈਗਾ। ਆਹ ਤੁਸੀਂ ਬੈਠੇ ਹੋਗੇ ਇੱਥੇ, ਆਹ ਸਿਉਂਖ ਲੱਗੀ ਪਈ ਹੈਗੀ, ਜੋ ਉਹਦੀ ਕੋਈ ਆਮਦਨ ਸੀ, ਕੋਈ ਦੋ ਨੰਬਰ ਦਾ ਪੈਸਾ ਕਮਾਇਆ ਹੋਵੇ, ਦੇਖੀ ਜਾਂਦਾ ਯਾਰ ਉਹ ਕਮਾਇਆ ਪੈਸਾ। ਮੈਂ ਇਹਦੇ ਬਾਰੇ ਬੋਲਣਾ ਨਹੀਂ ਚਾਹੁੰਦਾ, ਮੈਂ ਬੋਲ ਸਕਦਾ ਬਹੁਤ ਕੁਝ, ਮੈਨੂੰ ਹਜੇ ਵੀ ਆਇਆ ਮੈਂ ਆਪਦੇ ਆਪ 'ਤੇ ਕੰਟਰੋਲ ਕਰਕੇ ਰੱਖਾਂ। ਸਮਾਂ ਆਉਣ 'ਤੇ ਜੇ ਹਟੇ ਨਾ ਇਹ, ਪਰ ਮੈਨੂੰ ਬੋਲਣਾ ਵੀ ਪਊਗਾ। ਪਰ ਮੈਂ ਇਹਨੂੰ ਓਪਨ ਡਿਬੇਟ ਵਾਸਤੇ ਚੈਲੰਜ ਕਰਦਾ। ਗੁਰਦੁਆਰਾ ਮੰਦਿਰ ਤਾਂ ਚਲੋ ਬਾਅਦ ਚੋਂ ਜਾਵਾਂਗੇ, ਉਹ ਤਾਂ ਮੈਂ ਜਾਣ ਨੂੰ ਤਿਆਰ ਆਂਗਾ, ਬੇਈਮਾਨੀ ਤਾਂ ਆਪਣੇ ਸਾਡੇ ਖੂਨ 'ਚ ਹੀ ਨਹੀਂ ਹੈਗੀ, ਹੈ ਨਾ। ਗੁਰਦੁਆਰਾ ਮੰਦਿਰ ਤਾਂ ਮੈਂ ਜਾਣ ਨੂੰ ਤਿਆਰ ਹਾਂ, ਪਰ ਮੈਂ ਇਹਨੂੰ ਐਂ ਵੀ ਕਹਿਣਾ ਗਾ ਵੀ ਤੂੰ ਆ, ਮੈਂ ਤੇਰੇ ਤੂੰ ਮੇਰੇ ਕਾਗਜ਼ ਲਿਆ ਜਿਹਦੇ ਵਿੱਚ ਮੇਰੀ ਬੇਈਮਾਨੀ ਸਾਬਤ ਹੁੰਦੀ ਹੈਗੀ, ਮੈਂ ਤੇਰੇ ਚਿੱਠੇ ਲੈ ਕੇ ਆਉਣਾ ਗਾ ਜਿਹਦੇ ਵਿੱਚ ਤੇਰੇ ਕਿਰਦਾਰ ਦਾ ਪਤਾ ਲੱਗਦਾ ਲੋਕਾਂ ਨੂੰ।
ਉਹ ਚਿੱਠੇ ਕਦੋਂ ਤੱਕ ਖੋਲ੍ਹਣ ਦੀ ਹੈ?
ਦੇਖੋ ਮੈਂ ਮੈਨੂੰ
ਕਿਉਂਕਿ ਉਹ ਤਾਂ ਤੁਹਾਡੇ ਖਿਲਾਫ ਪ੍ਰਚਾਰ ਕਰ ਹੀ ਰਿਹਾ ਨਾ।
ਦੇਖੋ ਮੈਂ ਚਾਹੁੰਦਾ ਗਾ ਵੀ ਮੈਨੂੰ ਖੋਲ੍ਹਣ ਦੀ ਲੋੜ ਨਾ ਪਵੇ। ਮੈਂ ਬੜਾ ਤੁਹਾਨੂੰ ਕਲੀਅਰ ਹੋ ਕੇ ਦੱਸਣਾ ਚਾਹੁੰਦਾ ਗਾ ਵੀ ਮੈਂ ਉਹਦੇ ਵੀ ਬਾਠ ਨੂੰ ਜਿੱਦੇ ਇਹਨੇ ਮੈਨੂੰ ਮਾਫੀ ਮੰਗਣ ਵਾਸਤੇ ਫੋਨ ਕੀਤਾ, ਮੇਰੀ ਮੇਰੀ ਮੈਂ ਮੈਂ ਹਾਂ
ਤੁਸੀਂ ਕਹਿ ਰਹੇ ਹੋ ਵੀ ਮੈਂ ਚਿੱਠੇ ਖੋਲ੍ਹਣ ਤੋਂ ਨਹੀਂ ਹੋ ਸਕਦਾ, ਫਿਰ ਉਹ ਕਹਿਣਗੇ ਵੀ ਇਹਨਾਂ ਕੋਲੇ ਕੋਈ ਮੇਰਾ ਕੱਚਾ ਚਿੱਠਾ ਹੈ ਹੀ ਨਹੀਂ ਸੀ, ਇਹ ਖੋਲ੍ਹਣਗੇ ਕੀ?
ਦੇਖੋ ਉਹਨਾਂ ਨੂੰ ਪਤਾ ਉਹਨਾਂ ਨੂੰ ਪਤਾ ਗਾ ਸਾਰਾ, ਮੈਂ ਇਸ ਗੱਲ ਦੇ ਵਿੱਚ ਨਹੀਂ ਉਹ ਕਰਦਾ ਹੈਗਾ। ਅਤੇ
ਜਿਵੇਂ ਉਹਨਾਂ ਨੇ ਫੋਨ 'ਤੇ ਤੁਹਾਥੋਂ ਮਾਫੀ ਮੰਗੀ ਆ, ਕੋਈ ਤੁਹਾਡੀ ਵੀ ਫੋਨ 'ਤੇ ਇੱਦਾਂ ਦੀ ਗੱਲ ਹੁੰਦੀ ਰਹਿੰਦੀ ਵੀ ਮੈਂ ਤੇਰਾ ਫਲਾਨਾ ਕੱਚਾ ਚਿੱਠਾ ਖੋਲ੍ਹ ਰਿਹਾ ਜਾਂ ਕੁਛ ਹੋਰ?
ਹਾਂ ਨਹੀਂ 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 ਮੈਂ ਕੁਛ ਨਹੀਂ ਉਹਨਾਂ ਨੂੰ, ਮੈਨੂੰ ਉਹਦਾ ਆਪਦਾ ਫੋਨ ਆਇਆ, ਮੈਨੂੰ ਕਹਿੰਦਾ ਹਸਨ ਵੀ ਯਾਰ ਮੈਂ ਤੇਥੋਂ ਮਾਫੀ ਮੰਗਦਾ, ਜੋ ਮੈਂ ਕੁਛ ਬੋਲਿਆ ਉਹ ਮੈਨੂੰ ਬੋਲਣਾ ਨਹੀਂ ਚਾਹੀਦਾ ਸੀ, ਗਲਤ ਬੋਲਿਆ ਮੈਂ। ਅਤੇ ਇਹ ਗੱਲ ਉਹਨੇ ਕਹੀ। ਮੈਂ ਉਹਨੂੰ ਮੁੜ ਕੇ ਕਿਹਾ, ਮੈਂ ਕਿਹਾ ਵੀ ਵੀਰੇ ਬਾਠ ਵੀਰੇ, ਮੈਂ ਤੁਸੀਂ ਐਂ ਪੁੱਛ ਲਿਓ ਤਾਂ ਯਾਰ ਮੈਂ ਕਦੇ ਉਹਨੂੰ ਬਾਈ ਜੀ ਤੋਂ ਬਗੈਰ ਕਦੇ ਜ਼ਿੰਦਗੀ ਦੇ ਵਿੱਚ ਬੋਲਿਆ ਹੋਵਾਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਠ ਵੀਰੇ ਦੇਖ ਯਾਰ ਪੰਦਰਾਂ ਦਿਨ ਦੀ ਚੋਣ ਆ, ਹੈ ਨਾ, ਆਪਣਾ ਗੁਆਂਢ 'ਚ ਘਰ ਆ, ਮੈਂ ਕੋਈ ਵੀ ਇਹੋ ਜਿਹੀ ਗੱਲ ਨਾ ਕਰ ਤੂੰ, ਕੱਲ੍ਹ ਆਪਣਾ ਆਪਾਂ ਨੂੰ ਅੱਖਾਂ 'ਚ ਅੱਖਾਂ ਪਾ ਕੇ ਆਪਾਂ ਇੱਕ ਦੂਜੇ ਨਾਲ ਗੱਲ ਨਾ ਕਰ ਸਕੀਏ। ਇਹ ਵੀ ਗੱਲ ਕਹੀ। ਦੂਜੀ ਗੱਲ ਮੈਂ ਉਹਨੂੰ ਐਂ ਵੀ ਕਹੀ, ਮੈਂ ਕਿਹਾ ਯਾਰ ਬਾਠ ਜੇ ਤੈਨੂੰ ਟਿਕਟ ਮਿਲ ਜਾਂਦੀ ਫਿਰ ਕਿਹੜਾ ਹਸਨ ਪ੍ਰਚਾਰ ਨਾ ਕਰਦਾ। ਹੋ ਸਕਦਾ ਜੇ ਮੈਨੂੰ ਟਿਕਟ ਮਿਲਦੀ, ਕਿਉਂਕਿ ਮੇਰਾ ਵੀ ਨਾਮ ਤਾਂ ਚੱਲ ਰਿਹਾ ਸੀਗਾ, ਜੇ ਹੋ ਸਕਦਾ ਜੇ ਮੈਨੂੰ ਟਿਕਟ ਮਿਲਦੀ ਬਾਠ ਨਾ ਪ੍ਰਚਾਰ ਕਰਦਾ, ਕਿਉਂਕਿ ਬਾਠ ਇਕੱਲੇ ਆਪਦਾ ਨਾਮ ਲੈਂਦਾ ਸੀ। ਬਾਠ ਨੇ ਕਿਸੇ ਵਰਕਰ ਦਾ ਨਾਂ ਨਹੀਂ ਲਿਆ ਹੈਗਾ ਵੀ ਉਹਨੂੰ ਟਿਕਟ ਮਿਲਣੀ ਚਾਹੀਦੀ ਆ, ਉਹਨੂੰ ਨਹੀਂ ਮਿਲਦੀ। ਉਹਦੇ ਨਾਲ ਯਾਰ ਇੰਨੇ ਪੁਰਾਣੇ ਵਰਕਰ ਚੱਲ ਗੱਲ ਕਰ ਰਹੇ ਨੇ, ਕਿਸੇ ਦਾ ਨਾਮ ਲਿਆ ਉਹਨੇ ਵੀ ਇਹਨੂੰ ਟਿਕਟ ਮਿਲਣੀ ਚਾਹੀਦੀ ਆ? ਉਹ ਆਪ ਦਾ ਕਹੀ ਗਿਆ ਇਕੱਲਾ, ਉਹਨੇ ਆਪ ਦਾ ਇਕੱਲੇ ਇਕੱਲੇ ਦਾ ਜ਼ੋਰ ਲਾ ਕੇ ਰੱਖਿਆ। ਪਲੈਨਿੰਗ ਬੋਰਡ ਦਾ ਉਹ ਚੇਅਰਮੈਨ ਸੀਗਾ, ਪਲੈਨਿੰਗ ਬੋਰਡ ਦੇ ਮੈਂਬਰ ਲੱਗਦੇ ਨੇ, ਦੱਸੋ ਕਿਹੜਾ ਵਰਕਰ ਉਹਨੇ ਮੈਂਬਰ ਲਾਇਆ ਬਈ ਪਲੈਨਿੰਗ ਬੋਰਡ ਦਾ? ਕੋਈ ਮੈਂਬਰ ਲਾਇਆ ਗਾ ਵਰਕਰ ਪਲੈਨਿੰਗ ਬੋਰਡ ਦਾ? ਯਾਰ ਕਿਸੇ ਵਰਕਰ ਨੂੰ ਸਾਡੇ ਨੂੰ ਐਡਜਸਟ ਕਰ ਲੈਂਦਾ ਉੱਥੇ, ਇਹ ਲਾਇਆ। ਅੱਜ ਤੋਂ ਮੈਂ ਇਹ ਗੱਲਾਂ ਬੋਲਣਾ ਨਹੀਂ ਚਾਹੁੰਦਾ ਸੀਗਾ। ਢਾਈ ਤਿੰਨ ਮਹੀਨੇ ਪਹਿਲਾਂ ਜਲੰਧਰ ਦੀ ਜਿਮਨੀ ਚੋਣ ਹੋਈ ਆ, ਉੱਥੇ ਪਾਰਟੀ ਨੇ ਨਵੇਂ ਕੈਂਡੀਡੇਟ ਲਿਆ ਕੇ ਉਹਨਾਂ ਨੂੰ ਟਿਕਟ ਦਿੱਤੀ। ਜ਼ਿਲ੍ਹਾ ਪ੍ਰਧਾਨ ਸੀਗੇ ਉੱਥੇ ਵੀ ਜ਼ਿਲ੍ਹਾ ਪ੍ਰਧਾਨ ਹੋਣਗੇ ਜਲੰਧਰ ਦੇ, ਜੇ ਬਰਨਾਲੇ ਦਾ ਕੋਈ ਜ਼ਿਲ੍ਹਾ ਪ੍ਰਧਾਨ ਆ। ਉੱਥੇ ਗਿਆ ਇਹ, ਉੱਥੇ ਇਹਨੇ ਪਰਚੇ ਵੰਡੇ, ਉੱਥੇ ਇਹਨੇ ਸਾਰੇ ਕਿਤੇ ਡੋਰ ਟੂ ਡੋਰ ਕੀਤਾ। ਮੈਨੂੰ ਇਹ ਐਂ ਦੱਸੇ ਵੀ ਭਾਈ ਉੱਥੋਂ ਦੇ ਜ਼ਿਲ੍ਹਾ ਪ੍ਰਧਾਨ ਦਾ ਉਦੋਂ ਰਾਈਟ ਨਹੀਂ ਵਾਇਲੇਟ ਹੋਇਆ ਸੀਗਾ? ਇਹਨੂੰ ਐਂ ਸੀਗਾ ਉਦੋਂ ਵੀ ਮੇਰੀ ਤਾਂ ਯਾਰ ਸੇਫ ਆ ਗਈ, ਆਪਾਂ ਕੀ ਲੈਣਾ ਬੋਲ ਕੇ। ਸਿਰਫ ਓਪਰਚੁਨਿਸਟ ਜਿਹਨੂੰ ਕਹਿ ਦਿੰਦੇ ਆ ਕਿ ਆਪਾਂ ਇਹੀ ਰਾਜਨੀਤੀ ਕੀਤੀ ਆ ਸ਼ੁਰੂ ਤੋਂ ਲੈ ਕੇ। ਪਾਰਟੀ ਨੂੰ ਪਤਾ ਸੀ ਦੋ ਹਜ਼ਾਰ ਬਾਈ ਦੇ ਵਿੱਚ ਨਾ ਜਦੋਂ ਗੁਰਮੇਲ ਸਿੰਘ ਘਰਾਚੋਂ ਸਾਡੇ ਪੁਰਾਣੇ ਮੈਂਬਰ ਨੇ, ਜਿਨ੍ਹਾਂ ਦਾ ਪਿਛਲੀ ਸਰਕਾਰ ਦੇ ਵਿੱਚ ਵਿਜੇਂਦਰ ਸਿੰਗਲਾ ਜੀ ਜਿਹੜੇ ਉਹਦੇ ਮੈਂਬਰ ਸੀ, ਉਹਨਾਂ ਨਾਲ ਜੱਫਾ ਲੱਗਿਆ ਰਿਹਾ ਗਾ ਆਪੋਜੀਸ਼ਨ ਦੇ ਵਿੱਚ। ਪਾਰਟੀ ਨੇ ਦੋ ਹਜ਼ਾਰ ਬਾਈ ਦੀ ਜਿਹੜੀ ਚੋਣ ਹੋਈ ਸੀਗੀ ਜਦੋਂ ਗੁਰਮੇਲ ਸਿੰਘ ਘਰਾਚੋਂ ਨੂੰ ਦਿੱਤੀ ਹੈਗੀ ਟਿਕਟ, ਮੈਂ ਇਹ ਗੱਲਾਂ ਮਤਲਬ ਮੈਨੂੰ ਬੜਾ ਉਹ ਹੁੰਦਾ ਗਾ, ਜਦੋਂ ਗੁਰਮੇਲ ਸਿੰਘ ਘਰਾਚੋਂ ਨੂੰ ਪਾਰਟੀ ਨੇ ਟਿਕਟ ਦਿੱਤੀ ਹੈਗੀ ਤਾਂ ਇਹ ਮੀਟਰ ਮੀਟਰ ਦੀਆਂ ਗਾਲਾਂ ਮੁੱਖ ਮੰਤਰੀ ਸਾਹਿਬ ਨੂੰ ਦਿੰਦਾ ਸੀ। ਉਦੋਂ ਵੀ ਇਹਨੇ ਆਪਦਾ ਨਾਮ ਚਲਾਤਾ ਸੀਗਾ ਵੀ ਮੈਨੂੰ ਟਿਕਟ ਮਿਲ ਰਹੀ ਹੈਗੀ। ਮੀਟਰ ਮੀਟਰ ਦੀਆਂ ਗਾਲਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਉਦੋਂ ਦਿੰਦਾ ਹੁੰਦਾ ਸੀਗਾ। ਇਹਨੇ ਸਾਰੇ ਬਰਨਾਲੇ 'ਚ ਰੌਲਾ ਆਇਆ, ਪਾਰਟੀ ਕੋਲ ਇੰਟੈਲੀਜੈਂਸ ਦੀ ਰਿਪੋਰਟ ਸੀਗੀ ਇਹ, ਇਹਨੇ ਸਾਰੇ ਬਰਨਾਲੇ 'ਚ ਰੌਲਾ ਪਾਇਆ ਵੀ ਬਾਠ ਦਾ ਹੱਕ ਸੀਗਾ, ਦੇਤੀ ਗੁਰਮੇਲ ਘਰਾਚੋਂ ਨੂੰ, ਇਹ ਜਿੱਦਾਂ ਨਹੀਂ ਫਲਾਣਾ ਨਹੀਂ ਢਿੰਕਾ ਨਹੀਂ, ਪਰ ਉਹ ਕੀ ਹੈਗਾ ਪੰਜ ਸੱਤ ਹਜ਼ਾਰ ਤੇ ਪਾਰਟੀ ਉਹ ਸੀਟ ਹਾਰ ਗਈ। ਕਿਉਂ? ਕਿਉਂਕਿ ਇਹੋ ਜਿਹੇ ਗੱਦਾਰ ਬੈਠੇ ਸੀਗੇ ਵਿੱਚ।
ਇਹ ਗੱਲਾਂ ਨੇ। ਮੈਂ ਜ਼ਿੰਦਗੀ ਦੇ ਵਿੱਚ ਅੱਜ ਤੱਕ ਇੰਨਾ ਬਲੰਟ ਹੋ ਕੇ ਕਿਸੇ ਬਾਰੇ ਬੋਲਿਆ ਨਹੀਂ, ਚਾਹੇ ਮੇਰਾ ਜ਼ਿੰਦਗੀ ਵਿੱਚ ਮੇਰੇ ਬਾਰੇ ਕੋਈ ਕੁਛ ਮਰਜ਼ੀ ਬੋਲਿਆ, ਪਰ ਇਹਨੇ ਮੇਰੇ ਕਿਰਦਾਰ ਤੇ ਹੀ ਸਵਾਲ ਖੜ੍ਹਾ ਕਰਤਾ ਯਾਰ। ਮੈਨੂੰ ਤਾਂ ਹੈਰਾਨੀ ਹੁੰਦੀ ਆ, ਮੈਂ ਘਰੇ ਆਉਣਾ ਗਾ, ਮੇਰੇ ਘਰੇ ਆ ਕੇ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ ਰਾਤ ਨੂੰ, ਜਦੋਂ ਇਹੋ ਜਿਹੀਆਂ ਗੱਲਾਂ ਮੇਰੇ ਬਾਰੇ ਬੋਲਿਆ ਹੁੰਦਾ ਗਾ। ਕਿਤੇ ਅਸੀਂ ਸ਼ਾਂਤੀ ਨਾਲ ਇਸ ਕਰਕੇ ਸੌਂਦੇ ਸੀਗੇ ਯਾਰ, ਘਰੇ ਨੀਂਦ ਹੀ ਇਸ ਗੱਲ ਤੇ ਆਉਂਦੀ ਸੀਗੀ ਵੀ ਯਾਰ ਇਮਾਨਦਾਰੀ ਦੀ ਜ਼ਿੰਦਗੀ ਹੈਗੀ, ਇਮਾਨਦਾਰੀ ਨਾਲ ਘਰੇ ਆਉਣੇ ਹੈਗੇ, ਇਮਾਨਦਾਰੀ ਨਾਲ ਪੈ ਜਾਂਦੇ ਹੈਗੇ ਘਰੇ ਆ ਕੇ। ਇਹ ਮੇਰੀਆਂ ਬੇਨਤੀਆਂ ਨੇਗੀਆਂ, ਬਾਹਲੀਆਂ ਗੱਲਾਂ ਮੈਂ ਹੋਰ ਵੀ ਗੱਲਾਂ ਨੇ ਬਹੁਤ ਕੁਛ ਕਰਨ ਨੂੰ। ਮੇਰੀ ਵੀ ਪਰਫਾਰਮੈਂਸ ਚੈੱਕ ਕਰ ਲਓ, ਇਹਦੀ ਵੀ ਪਰਫਾਰਮੈਂਸ ਚੈੱਕ ਕਰ ਲਓ, ਮੇਰੇ ਨਾਲ ਇਹਦਾ ਓਪਨ ਡਿਬੇਟ ਕਰਾ ਦਿਓ, ਮੈਂ ਇਹਦੀਆਂ ਚੀਜ਼ਾਂ ਲਿਆਉਂਗਾ, ਇਹ ਮੇਰੀਆਂ ਲਿਆਵੇ। ਇਹ ਇੱਕ ਕਾਗਜ਼ ਲਿਆ ਦੇ ਜਿਹਦੇ ਵਿੱਚ ਹਸਨ ਨੇ, ਇੱਕ ਕਾਗਜ਼, ਇੱਕ ਸਬੂਤ ਲਿਆ ਦੇ, ਇੱਕ ਪ੍ਰੂਫ, ਇੱਕ ਇਹ ਕਹਿ ਦੇ, ਪ੍ਰੂਫ ਕਰ ਦੇ ਇਹ ਚੀਜ਼ ਵੀ ਹਸਨ ਨੇ ਜਾਂ ਮੀਤ ਨੇ ਬੇਈਮਾਨੀ ਕੀਤੀ ਆ, ਹਸਨ ਪਬਲਿਕ ਲਾਈਫ ਤੋਂ ਰਿਜ਼ਾਈਨ ਕਰੂਗਾ ਯਾਰ।
ਜੇ ਉਹ ਕਹਿ ਦਿੰਦੇ ਆ ਵੀ ਅਸੀਂ ਕੱਲ੍ਹ ਨੂੰ ਓਪਨ ਡਿਬੇਟ ਕਰਨ ਨੂੰ ਤਿਆਰ ਆ।
ਕਰ ਲੈਣ ਜਦੋਂ ਮਰਜ਼ੀ, ਭਾਵੇਂ ਅੱਜ ਕਰ ਲੈਣ ਜੀ। ਮੈਂ ਕਿਹੜਾ ਕੋਈ ਝੂਠੀ ਗੱਲ ਕਰਨੀ ਆ, ਇਹ ਗੱਲਾਂ ਨੇਗੀਆਂ, ਮੈਂ ਕਿਹੜਾ ਕੋਈ ਝੂਠੀ ਗੱਲ ਕਰਨੀ ਆ। ਮੈਂ ਤਾਂ ਕਦੇ ਕੋਈ ਗਲਤ ਗੱਲ ਉਹਦੇ ਬਾਰੇ ਬੋਲੀ ਨਹੀਂ ਸੀਗੀ, ਮੈਂ ਤਾਂ ਉਹਨੂੰ ਆਪਦਾ ਵੱਡਾ ਭਰਾ ਸਮਝਦਾ ਸੀਗਾ, ਮੈਂ ਤਾਂ ਉਹਨੂੰ ਸਤਿਕਾਰ ਦਿੰਦਾ ਸੀ। ਜਦੋਂ ਉਹ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਿਆ, ਉਦੋਂ ਮੈਂ ਸਭ ਤੋਂ ਮੂਹਰੇ ਗੁਲਦਸਤਾ ਲਈ ਖੜ੍ਹਾ ਸੀਗਾ। ਹਸਨ ਨੇ ਯਾਰ ਤੇਰਾ ਕੀ ਮਾੜਾ ਕਰਤਾ ਯਾਰ, ਤੂੰ ਹਸਨ ਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਪਿਆਗਾ। ਇਹਨੇ ਡੱਕਾ ਤੋੜਿਆ ਨਹੀਂ ਢਾਈ ਸਾਲ, ਇਹ ਤੋਂ ਪਲੈਨਿੰਗ ਬੋਰਡ ਦੀ ਕਾਰਗੁਜ਼ਾਰੀ ਪੁੱਛੋ ਕੀ ਆ, ਇਹ ਤੁਹਾਨੂੰ ਕਹੂਗਾ ਮੈਂ ਪੈਸਾ ਨਹੀਂ ਖਾਧਾ ਉਹਦੇ ਵਿੱਚੋਂ। ਮਤਲਬ ਇਹ ਤੇਰੀ ਪਰਫਾਰਮੈਂਸ ਆ? ਪੈਸਾ ਖਾਣਾ ਕੋਈ ਆਪਣਾ ਰਾਈਟ ਹੈਗਾ ਯਾਰ? ਪੈਸਾ ਖਾਣਾ ਰਾਈਟ ਥੋੜ੍ਹਾ ਹੈਗਾ ਆਪਣਾ ਕੋਈ, ਹੈ ਨਾ? ਤੂੰ ਕੰਮ ਕੀ ਕੀਤਾ, ਤੂੰ ਕੰਮ ਦੱਸ ਕੀ ਕੀਤੇ? ਪੈਸਾ ਤਾਂ ਅਸੀਂ ਵੀ ਨਹੀਂ ਖਾਧਾ, ਉਹ ਤਾਂ ਤੂੰ ਬੋਲੀ ਜਾਂਦਾ ਗਾ, ਲੋਕ ਤਾਂ ਨਹੀਂ ਮੰਨਦੇ ਉਹ ਗੱਲ ਨੂੰ। ਮੈਂ ਬੜਾ ਬਲੰਟ ਹੋ ਕੇ ਇਹ ਗੱਲ ਬੋਲ ਰਿਹਾ ਗਾ, ਮੈਂ ਇਹ ਗੱਲ ਬੋਲਣਾ ਨਹੀਂ ਚਾਹੁੰਦਾ ਸੀਗਾ, ਪਰ ਇਹਨੇ ਆਪਦਾ ਇਹਨੇ ਨਾ ਬਰਨਾਲੇ ਦੇ ਵਿੱਚ ਰਾਜਨੀਤੀ ਦਾ ਪੱਧਰ ਥੱਲੇ ਸੁੱਟਤਾ ਇਹ ਬੰਦੇ ਨੇ। ਧੰਨਵਾਦ ਜੀ।